ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਇਹ ਸਵੇਰ ਵੀ ਇੰਨੀ ਜਲਦੀ ਕਿਉਂ ਹੋ ਜਾਂਦੀ ਆ? ਰਣਜੀਤ ਬੜਬੜਾਉਂਦੀ ਹੋਈ ਜਲਦੀ-ਜਲਦੀ ਉੱਠੀ ਤੇ ਆਪਣੇ ਵਾਲਾਂ ਦਾ ਜੂੜਾ ਕਰਦੀ ਫਟਾਫਟ ਬਾਥਰੂਮ ਵਿੱਚ ਚਲੀ ਗਈ। ਰਣਜੀਤ ਸਵੇਰ ਨੂੰ ਸਭ ਤੋਂ ਪਹਿਲਾਂ ਉੱਠਦੀ ਸੀ। ਜੇ ਲੇਟ ਉੱਠਦੀ ਤਾਂ ਉਹਦਾ ਸਹੁਰਾ ਉਹਨੂੰ ਬੋਲਣ ਲੱਗ ਜਾਂਦਾ, ਕਿਉਂਕਿ ਉਹਦੀ ਸੱਸ ਤਾਂ 10 ਵਜੇ ਤੋਂ ਪਹਿਲਾਂ ਉੱਠਦੀ ਹੀ ਨਹੀਂ ਸੀ। ਵਿਆਹ ਤੋਂ ਬਾਅਦ ਕਿਸੇ ਦੇ ਤਾਅਨੇ ਮਿਹਣੇ ਨਾ ਸੁਣੇ, ਇਸ ਲਈ ਜਲਦੀ ਉੱਠਣ ਦੀ ਉਹਨੇ ਆਪਣੇ ਆਪ ਨੂੰ ਆਦਤ ਪਾ ਲਈ ਸੀ। ਰਣਜੀਤ ਨੇ ਫਟਾਫਟ ਰਸੋਈ ਵਿੱਚ ਜਾ ਕੇ ਰੋਟੀ ਪਾਣੀ ਬਣਾਉਣਾ ਸ਼ੁਰੂ ਕਰ ਦਿੱਤਾ। ਰਣਜੀਤ ਦੀ ਸੱਸ ਬੜਬੜਾਉਂਦੀ ਹੋਈ ਕਹਿਣ ਲੱਗੀ, ਹਾਏ ਅੱਜ ਫਿਰ ਪਰੌਂਠਿਆਂ ਵਿੱਚ ਨਮਕ ਜ਼ਿਆਦਾ ਪਾ ਦਿੱਤਾ। ਰਣਜੀਤ ਡਰ ਗਈ ਤੇ ਉਹਨੂੰ ਟੈਨਸ਼ਨ ਹੋ ਗਈ ਕਿ ਅੱਜ ਫਿਰ ਪਤਾ ਨਹੀਂ ਆਪਣੇ ਘਰ ਵਾਲੇ ਕੋਲੋਂ ਕੀ ਕੀ ਸੁਣਨ ਨੂੰ ਮਿਲੇਗਾ। ਰਣਜੀਤ ਦੀ ਸੱਸ ਨੇ ਪਲੇਟ ਟੇਬਲ ਤੇ ਜ਼ੋਰ ਨਾਲ ਰੱਖੀ ਤੇ ਉੱਠ ਕੇ ਕਮਰੇ ਵਿੱਚ ਚਲੀ ਗਈ। ਰਣਜੀਤ ਨੂੰ ਇਹ ਸਭ ਕੁਝ ਸਹਿੰਦੀ ਨੂੰ 2 ਸਾਲ ਹੋ ਗਏ ਸੀ ਤੇ ਇੱਕ ਛੋਟਾ ਜਿਹਾ ਹੰਝੂ ਪਤਾ ਨਹੀਂ ਅੱਖਾਂ ਵਿੱਚੋਂ ਆ ਕੇ ਗੱਲ੍ਹਾਂ ਤੇ ਲਟਕ ਗਿਆ। ਰਣਜੀਤ ਤੇ ਸਭ ਕੁਝ ਭੁੱਲ ਕੇ ਫਟਾਫਟ ਆਪਣੇ ਸਹੁਰੇ ਤੇ ਘਰ ਵਾਲੇ ਲਈ ਟਿਫਨ ਪੈਕ ਕਰਨ ਲੱਗ ਪਈ, ਕਿਉਂਕਿ ਉਹਨਾਂ ਨੇ ਆਫਿਸ ਜਾਣਾ ਹੁੰਦਾ ਸੀ, ਇਸ ਲਈ ਕਿਤੇ ਲੇਟ ਨਾ ਹੋ ਜਾਵੇ। ਜਦੋਂ ਰਣਜੀਤ ਦਾ ਵਿਆਹ ਹੋਇਆ ਸੀ ਤਾਂ ਉਹਦੀ ਸੱਸ ਨੇ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੀ ਪਾ ਦਿੱਤੀ ਸੀ ਤੇ ਰਣਜੀਤ ਨਾ ਤਾਂ ਹਨੀਮੂਨ ਤੇ ਜਾ ਸਕੀ ਸੀ ਤੇ ਨਾ ਹੀ ਵਿਆਹ ਦੇ ਪਹਿਲੇ ਸਾਲ ਨੂੰ ਇੰਜੋਏ ਕਰ ਸਕੀ। ਕਦੀ-ਕਦੀ ਰਣਜੀਤ ਦਾ ਦਿਲ ਇਹ ਗੱਲਾਂ ਸੁਣ-ਸੁਣ ਕੇ ਪਰੇਸ਼ਾਨ ਹੋ ਜਾਂਦਾ ਸੀ। ਜੇ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਤਾਂ ਉਹਨੂੰ ਇਹਨਾਂ ਗੱਲਾਂ ਨਾਲ ਕੋਈ ਵੀ ਮਤਲਬ ਨਹੀਂ ਸੀ। ਰਣਜੀਤ ਨੂੰ ਪੂਰੇ 10 ਵਜੇ ਕਮਰੇ ਵਿੱਚ ਆਉਣਾ ਹੀ ਪੈਂਦਾ ਸੀ, ਭਾਵੇਂ ਉਹਨੇ ਰੋਟੀ ਖਾਧੀ ਹੋਵੇ ਜਾਂ ਨਾ, ਭਾਵੇਂ ਉਹ ਜ਼ਰੂਰੀ ਕੰਮ ਕਰਦੀ ਹੋਵੇ, ਬਸ ਆਪਣੇ ਘਰ ਵਾਲੇ ਦੀ ਹਵਸ ਮਿਟਾ ਕੇ ਭਾਵੇਂ ਸਾਰੀ ਰਾਤ ਕੰਮ ਕਰਦੀ ਰਹੇ, ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਸੀ। ਰਣਜੀਤ ਦੀ ਸੱਸ ਨੇ ਆਵਾਜ਼ ਮਾਰੀ ਕਿ ਰਣਜੀਤ ਕਿੱਥੇ ਮਰ ਗਈ ਆ? ਰਣਜੀਤ ਭੱਜੀ-ਭੱਜੀ ਆਪਣੀ ਸੱਸ ਕੋਲ ਆਈ ਤੇ ਕਹਿੰਦੀ, ਮੰਮੀ ਜੀ ਕੀ ਹੋਇਆ? ਤੇ ਉਹਦੀ ਸੱਸ ਕਹਿੰਦੀ, ਕੀ ਹੋਏ ਦਾ ਕੀ ਮਤਲਬ? ਇਹ ਕੱਪੜੇ ਧੋਤੇ ਆ ਤੇ ਦਾਗ ਕਿੱਦਾਂ ਲੱਗੇ ਆ? ਇਹੀ ਸਿਖਾਇਆ ਤੇਰੀ ਮਾਂ ਨੇ? ਤੇ ਰਣਜੀਤ ਗੁੱਸੇ ਨਾਲ ਕਹਿੰਦੀ ਕਿ ਮੰਮੀ ਜੀ ਮੇਰੀ ਮਾਂ ਨੂੰ ਕੁਝ ਨਾ ਕਹੋ, ਮੈਂ ਦੁਬਾਰਾ ਤੁਹਾਡੇ ਕੱਪੜੇ ਧੋ ਦੇਵਾਂਗੀ। ਤੇ ਉਹਦੀ ਸੱਸ ਕਹਿੰਦੀ, ਹੁਣ ਤੂੰ ਮੇਰੇ ਨਾਲ ਜ਼ੁਬਾਨ ਲੜਾਵੇਂਗੀ? ਆ ਲੈਣ ਦੇ ਵਿਜੇ ਨੂੰ, ਤੇਰੀਆਂ ਸਾਰੀਆਂ ਗੱਲਾਂ ਦੱਸਦੀ ਆਂ। ਰਣਜੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ ਕਿ ਅੱਜ ਪਤਾ ਨਹੀਂ ਕੀ ਹੰਗਾਮਾ ਹੋ ਜਾਊਗਾ। ਰਣਜੀਤ ਨੂੰ ਆਪਣੇ ਘਰ ਵਾਲੇ ਦਾ ਸੁਭਾਅ ਪਤਾ ਸੀ। ਉਹ ਰਣਜੀਤ ਨੂੰ ਜਿਸਮ ਤੋਂ ਜ਼ਿਆਦਾ ਹੋਰ ਕੁਝ ਵੀ ਨਹੀਂ ਸਮਝਦਾ ਸੀ। ਭਾਵੇਂ ਜਿਸਮ ਨਾਲ ਖੇਡ ਲਵੇ ਤੇ ਭਾਵੇਂ ਥੱਪੜਾਂ ਨਾਲ ਬਰਸਾਤ ਕਰ ਦੇਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਵਿਜੇ ਸ਼ਾਮ ਨੂੰ ਘਰੇ ਆਇਆ ਤੇ ਉਹਦੀ ਮਾਂ ਨੇ ਉਹਨੂੰ ਸਿੱਧਾ ਆਪਣੇ ਕਮਰੇ ਵਿੱਚ ਬੁਲਾ ਲਿਆ ਤੇ ਵਿਜੇ ਗੁੱਸੇ ਦਾ ਭਰਿਆ ਹੋਇਆ ਸਿੱਧਾ ਰਣਜੀਤ ਦੇ ਕੋਲ ਜਾ ਪਹੁੰਚਿਆ ਤੇ ਬਿਨਾਂ ਕੁਝ ਪੁੱਛੇ ਥੱਪੜਾਂ ਨਾਲ ਲਾਲ ਕਰ ਦਿੱਤਾ। ਰਣਜੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿੱਥੇ ਉਹਦੀ ਗੱਲ ਸੁਣਦਾ ਸੀ। ਰਣਜੀਤ ਦੀਆਂ ਅੱਖਾਂ ਵਿੱਚ ਪਾਣੀ ਸੀ ਤੇ ਰਾਤ ਦੀ ਰੋਟੀ ਬਣਾ ਕੇ ਸਾਰਿਆਂ ਨੂੰ ਖਵਾਈ ਤੇ ਭਾਂਡੇ ਧੋ ਰਹੀ ਸੀ। ਰਾਤ ਦੇ 10 ਵੱਜ ਗਏ। ਵਿਜੇ ਨੇ ਰਣਜੀਤ ਨੂੰ ਆਵਾਜ਼ ਮਾਰੀ ਕਿ ਰਣਜੀਤ ਜਲਦੀ ਕਮਰੇ ਵਿੱਚ ਆ ਜਾ।
ਰਣਜੀਤ ਉੱਥੇ ਹੀ ਕੰਮ ਛੱਡ ਕੇ ਫਟਾਫਟ ਭੱਜ ਕੇ ਕਮਰੇ ਵਿੱਚ ਚਲੀ ਗਈ। ਰਣਜੀਤ ਦੀ ਵੱਡੀ ਨਨਾਣ ਨੇ ਵੀ ਆਉਣਾ ਸੀ ਤੇ ਉਹਦੇ ਸਹੁਰੇ ਦੂਰ ਹੋਣ ਕਰਕੇ ਉਹ ਬਹੁਤ ਘੱਟ ਪੇਕੇ ਆਉਂਦੀ ਸੀ। ਉਹ ਜਦੋਂ ਵੀ ਆਉਂਦੀ, ਮਹੀਨਾ ਰਹਿ ਕੇ ਜਾਂਦੀ। ਰਣਜੀਤ ਦੀ ਸੱਸ ਨੇ ਲਿਸਟ ਬਣਾ ਦਿੱਤੀ ਸੀ ਕਿ ਮੇਰੀ ਧੀ ਆ ਨੀਤੂ ਨੂੰ ਕੀ ਕੀ ਪਸੰਦ ਆ ਤੇ ਕੀ ਕੀ ਤੇ ਕੀ ਨਹੀਂ। ਰਣਜੀਤ ਸਵੇਰ ਦੀ ਰਸੋਈ ਵਿੱਚ ਵੜੀ ਹੋਈ ਸੀ, ਨੀਤੂ ਦੇ ਪਸੰਦ ਦੀਆਂ ਚੀਜ਼ਾਂ ਬਣਾ ਰਹੀ ਸੀ ਤੇ ਉਧਰੋਂ ਦਰਵਾਜ਼ਾ ਖੜਕਿਆ ਤੇ ਉਹਦੀ ਸੱਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਨੀਤੂ ਨੂੰ ਗਲੇ ਲਾ ਲਿਆ। ਨੀਤੂ ਨੇ ਭੱਜ ਕੇ ਆਪਣੀ ਭਾਬੀ ਰਣਜੀਤ ਨੂੰ ਵੀ ਗਲੇ ਲਾਇਆ। ਰਣਜੀਤ ਨੇ ਨੀਤੂ ਨੂੰ ਉਹਦੇ ਪਸੰਦ ਦੀਆਂ ਚੀਜ਼ਾਂ ਖਵਾਈਆਂ ਤੇ ਨੀਤੂ ਕਹਿੰਦੀ, ਜੇ ਭਾਬੀ ਹੋਵੇ ਤਾਂ ਤੇਰੇ ਵਰਗੀ। ਇਹ ਸੁਣ ਕੇ ਨੀਤੂ ਦੀ ਮਾਂ ਨੇ ਮੂੰਹ ਫੁਲਾ ਲਿਆ। ਨੀਤੂ ਦੇ ਹੋਣ ਨਾਲ ਰਣਜੀਤ ਦੀ ਜ਼ਿੰਦਗੀ ਵਿੱਚ ਬਦਲਾਵ ਜਿਹਾ ਆ ਜਾਂਦਾ ਸੀ ਕਿ ਉਹਦੀ ਸੱਸ ਤਾਂ ਸਾਰਾ ਦਿਨ ਉਹਦੇ ਪਿੱਛੇ ਹੀ ਪਈ ਰਹਿੰਦੀ ਸੀ। ਨੀਤੂ ਰਣਜੀਤ ਦੇ ਨਾਲ ਬਹੁਤ ਵਧੀਆ ਰਹਿੰਦੀ ਸੀ। ਨੀਤੂ ਦੀ ਆਉਣ ਨਾਲ ਰਣਜੀਤ ਨੂੰ ਇੱਕ ਵਧੀਆ ਸਹੇਲੀ ਮਿਲ ਜਾਂਦੀ ਸੀ। ਰਣਜੀਤ ਦੀ ਸੱਸ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਨੀਤੂ ਆਪਣੀ ਭਾਬੀ ਨਾਲ ਰਸੋਈ ਦਾ ਸਾਰਾ ਕੰਮ ਕਰਾਉਂਦੀ। ਰਣਜੀਤ ਦੀ ਸੱਸ ਗੁੱਸੇ ਨਾਲ ਬੋਲੀ, ਰਣਜੀਤ, ਅੱਜ ਰੋਟੀ ਮਿਲੂਗੀ ਕਿ ਨਹੀਂ? ਉਹ ਕਹਿੰਦੀ, ਮੰਮੀ ਬਸ ਆ ਗਈ। ਤੇ ਰਣਜੀਤ ਦੀ ਸੱਸ ਗੁੱਸੇ ਨਾਲ ਬੋਲੀ ਜਾ ਰਹੀ ਸੀ ਕਿ ਸਾਰਾ ਦਿਨ ਸੁੱਤੀ ਰਹਿੰਦੀ ਆ, ਰੋਟੀ ਪਾਣੀ ਦਾ ਕੋਈ ਟਾਈਮ ਹੀ ਨਹੀਂ ਆ। ਨੀਤੂ ਕਹਿਣ ਲੱਗੀ ਕਿ ਮੰਮੀ, ਭਾਬੀ ਤਾਂ ਵਿਚਾਰੀ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ, ਉਹਨੂੰ ਤਾਂ ਸੌਣ ਨੂੰ ਟਾਈਮ ਕਿੱਥੇ ਮਿਲਦਾ। ਤੇ ਉਹਦੀ ਮਾਂ ਗੁੱਸੇ ਨਾਲ ਫਿਰ ਬੋਲੀ ਕਿ ਤੂੰ ਚੁੱਪ ਕਰਕੇ ਬੈਠ ਜਾ, ਹਮੇਸ਼ਾ ਇਹਦੀ ਕੰਮ ਚੋਰ ਦੀ ਤਰਫਦਾਰੀ ਕਰਦੀ ਰਹਿੰਦੀ ਆ। ਨੀਤੂ ਆਪਣੀ ਭਾਬੀ ਨੂੰ ਦੱਸ ਰਹੀ ਸੀ ਕਿ ਭਾਬੀ, ਮੇਰਾ ਘਰ ਵਾਲਾ ਬਹੁਤ ਚੰਗਾ, ਜੇ ਮੇਰਾ ਸਿਰ ਦਰਦ ਹੋਵੇ ਤਾਂ ਦਬਾ ਦਿੰਦਾ। ਹਰ ਛੁੱਟੀ ਵਾਲੇ ਦਿਨ ਅਸੀਂ ਕਿਤੇ ਨਾ ਕਿਤੇ ਘੁੰਮਣ ਲਈ ਜਾਂਦੇ ਹਾਂ ਤੇ ਰੋਟੀ ਪਾਣੀ ਵੀ ਬਾਹਰ ਹੀ ਖਾ ਕੇ ਆਈਦਾ। ਜੇ ਕਿਤੇ ਮੈਂ ਪੇਕੇ ਆਉਣ ਲਈ ਕਹਿ ਦੇਵਾਂ ਤੇ ਮੂੰਹ ਫੁਲਾ ਕੇ ਬਹਿ ਜਾਂਦਾ। ਇਸ ਵਾਰ ਵੀ ਮਸਾਂ ਹੀ 15 ਦਿਨਾਂ ਦੀ ਛੁੱਟੀ ਦਿੱਤੀ ਆ ਇੱਥੇ ਆਉਣ ਲਈ। ਨੀਤੂ ਪਤਾ ਨਹੀਂ ਕੀ ਕੀ ਆਪਣੇ ਘਰ ਵਾਲੇ ਬਾਰੇ ਦੱਸਦੀ ਸੀ ਤੇ ਰਣਜੀਤ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬ ਗਈ ਕਿ ਰਣਜੀਤ ਨੇ ਵਿਆਹ ਦੀ ਸ਼ੁਰੂਆਤ ਵਿੱਚ ਹੀ ਆਪਣੇ ਘਰ ਵਾਲੇ ਦੇ ਪਿਆਰ ਨੂੰ ਤਰਸਿਆ ਤੇ ਹਰ ਵੇਲੇ ਉਹਦਾ ਸਾਥ ਦਿੱਤਾ। ਇੱਕ ਵਾਰੀ ਵਿਜੇ ਦਾ ਐਕਸੀਡੈਂਟ ਹੋ ਗਿਆ ਸੀ। ਜ਼ਿਆਦਾ ਸੱਟ ਤਾਂ ਨਹੀਂ ਲੱਗੀ ਸੀ, ਪਰ ਡਾਕਟਰ ਨੇ ਬੈੱਡ ਰੈਸਟ ਕਰਨ ਲਈ ਕਿਹਾ ਸੀ। ਰਣਜੀਤ ਨੇ ਉਹਦੀ ਬਹੁਤ ਸੇਵਾ ਕੀਤੀ ਤੇ ਹਮੇਸ਼ਾ ਉਹਦੇ ਕੋਲ ਹੀ ਰਹਿੰਦੀ, ਪਰ ਵਿਜੇ ਨੂੰ ਤਾਂ ਉਹਦੇ ਪਿਆਰ ਜਾਂ ਤਿਆਗ ਨਾਲ ਕੋਈ ਮਤਲਬ ਨਹੀਂ ਸੀ। ਉਹਨੂੰ ਲੱਗਦਾ ਸੀ ਕਿ ਰਣਜੀਤ ਜੋ ਵੀ ਕਰਦੀ ਆ ਸਹੀ ਕਰਦੀ ਆ, ਪਰ ਕਦੀ ਤਾਂ ਉਹ ਰਣਜੀਤ ਦੇ ਪਿਆਰ ਨੂੰ ਸਮਝਦਾ। ਇੱਕ ਦਿਨ ਨੀਤੂ ਦਾ ਘਰ ਵਾਲਾ ਉਹਨੂੰ ਲੈਣ ਲਈ ਆ ਰਿਹਾ ਸੀ ਤੇ ਨੀਤੂ ਕੰਮਾਂ ਵਿੱਚ ਰੁੱਝੀ ਹੋਈ ਸੀ। ਨੀਤੂ ਦੇ ਹੋਣ ਨਾਲ ਉਹਨੂੰ ਬਹੁਤ ਸਹਾਰਾ ਮਿਲਿਆ ਸੀ ਤੇ ਹੁਣ ਉਹ ਵੀ ਜਾ ਰਹੀ ਸੀ। ਨੀਤੂ ਦਾ ਘਰ ਵਾਲਾ ਆ ਗਿਆ ਤੇ ਰਣਜੀਤ ਨੇ ਉਹਦੀ ਵੀ ਬਹੁਤ ਸੇਵਾ ਕੀਤੀ। ਨੀਤੂ ਜਾਣ ਲੱਗੀ ਆਪਣੀ ਮਾਂ ਨੂੰ ਸਮਝਾ ਕੇ ਗਈ, ਪਰ ਉਹ ਕਿੱਥੇ ਸਮਝਣ ਵਾਲੀ ਸੀ। ਇੱਕ ਦਿਨ ਰਣਜੀਤ ਦੀ ਸਿਹਤ ਠੀਕ ਨਹੀਂ ਸੀ। ਉਹਨੇ ਵਿਜੇ ਨੂੰ ਦੱਸਿਆ ਤੇ ਉਹਨੇ ਧਿਆਨ ਨਾ ਦਿੱਤਾ। ਵਿਜੇ ਦਾ ਵਿਵਹਾਰ ਉਹਦੇ ਨਾਲ ਬਿਲਕੁਲ ਵੀ ਚੰਗਾ ਨਹੀਂ ਸੀ। ਸਾਰਾ ਦਿਨ ਕੰਮ ਕਰਕੇ ਕਰਕੇ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਵਿਜੇ ਨੇ ਉਹਨੂੰ ਰਾਤ ਦੇ 10 ਵਜੇ ਆਪਣੇ ਕਮਰੇ ਵਿੱਚ ਆਵਾਜ਼ ਮਾਰੀ। ਰਣਜੀਤ ਦਾ ਦਿਲ ਕਰਦਾ ਸੀ ਕਿ ਅੱਜ ਰੋ-ਰੋ ਕੇ ਉਹਨੂੰ ਸ਼ਿਕਾਇਤਾਂ ਦੱਸੇ, ਪਰ ਰਣਜੀਤ ਨੇ ਬਿਨਾਂ ਬਸ ਇੰਨਾ ਹੀ ਕਿਹਾ ਕਿ ਅੱਜ ਮੇਰੀ ਸਿਹਤ ਨਹੀਂ, ਪਲੀਜ਼ ਅੱਜ ਨਹੀਂ ਕੁਝ ਵੀ। ਪਰ ਵਿਜੇ ਉਹਦੇ ਨਾਲ ਆਪਣੀ ਹਵਸ ਨੂੰ ਮਿਟਾਉਂਦਾ ਰਿਹਾ ਤੇ ਉਹਦੇ ਸਰੀਰ ਨਾਲ ਖੇਡਦਾ ਰਿਹਾ, ਜਿਵੇਂ ਉਹ ਇਨਸਾਨ ਨਾ ਹੋਵੇ ਤੇ ਕੋਈ ਖਿਡੌਣਾ ਹੋਵੇ। ਅਗਲੇ ਦਿਨ ਵੀ ਰਣਜੀਤ ਦੀ ਸਿਹਤ ਨਹੀਂ ਠੀਕ ਸੀ ਤੇ ਕੁਝ ਦਿਨ ਬਿਮਾਰ ਰਹਿਣ ਤੋਂ ਬਾਅਦ ਉਹ ਡਾਕਟਰ ਕੋਲ ਗਈ ਤਾਂ ਉਹਨੂੰ ਖੁਸ਼ਖਬਰੀ ਸੁਣਨ ਨੂੰ ਮਿਲੀ ਕਿ ਉਹ ਮਾਂ ਬਣਨ ਵਾਲੀ ਹੈ। ਡਾਕਟਰ ਨੇ ਰਣਜੀਤ ਨੂੰ ਖਾਣ ਪੀਣ ਤੇ ਆਰਾਮ ਕਰਨ ਦੀ ਸਲਾਹ ਦਿੱਤੀ ਤੇ ਕੁਝ ਦਿਨ ਆਪਣੇ ਘਰ ਵਾਲੇ ਤੋਂ ਦੂਰ ਰਹਿਣ ਬਾਰੇ ਕਿਹਾ, ਕਿਉਂਕਿ ਰਣਜੀਤ ਕਮਜ਼ੋਰ ਸੀ ਤੇ ਡਰ ਸੀ ਕਿ ਕਿਤੇ ਬੱਚੇ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਰਣਜੀਤ ਖੁਸ਼ ਹੋ ਕੇ ਘਰੇ ਆਈ ਤੇ ਸੋਚਦੀ ਸੀ ਕਿ ਇਹ ਖੁਸ਼ੀ ਜਦੋਂ ਘਰ ਆ ਕੇ ਵਿਜੇ ਨੂੰ ਇਹ ਗੱਲ ਦੱਸੂਗੀ ਤਾਂ ਉਹ ਖੁਸ਼ੀ ਨਾਲ ਉਹਨੂੰ ਗਲੇ ਲਾ ਲਊਗਾ। ਉਹਨੇ ਵਿਜੇ ਪਸੰਦ ਦੀਆਂ ਚੀਜ਼ਾਂ ਬਣਾਈਆਂ। ਘਰ ਦਾ ਦਰਵਾਜ਼ਾ ਖੜਕਿਆ ਤਾਂ ਰਣਜੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਵਿਜੇ ਘਰ ਆ ਗਿਆ। ਰਣਜੀਤ ਨੇ ਉਹਨੂੰ ਦੱਸਣਾ ਚਾਹਿਆ, ਪਰ ਉਹ ਥੱਕਿਆ ਹੋਇਆ ਸੀ। ਉਹਨੇ ਰਣਜੀਤ ਨੂੰ ਕੁਝ ਬੋਲਣ ਤੋਂ ਪਹਿਲਾਂ ਹੀ ਰੋਕ ਦਿੱਤਾ, ਸਿੱਧਾ ਬਾਥਰੂਮ ਵਿੱਚ ਚਲਾ ਗਿਆ। ਰਣਜੀਤ ਨੇ ਸੋਚਿਆ ਕਿ ਚਲੋ ਬਾਅਦ ਵਿੱਚ ਦੱਸਦੀ ਹਾਂ। ਰਾਤ ਦੀ ਰੋਟੀ ਖਾਣ ਤੋਂ ਬਾਅਦ 10 ਵੱਜ ਗਏ। ਰਣਜੀਤ ਨੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਵਿਜੇ ਨੇ ਉਹਦੇ ਹੱਥ ਤੇ ਮੂੰਹ ਰੱਖ ਦਿੱਤਾ ਤੇ ਰਣਜੀਤ ਤੜਫਦੀ ਰਹੀ, ਪਰ ਕੁਝ ਬੋਲ ਨਾ ਸਕੀ। ਸਾਰੀ ਰਾਤ ਰਣਜੀਤ ਦਰਦ ਨਾਲ ਤੜਫਦੀ ਰਹੀ। ਵਿਜੇ ਨੇ ਅੱਜ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਸਵੇਰ ਨੂੰ ਜਦੋਂ ਉੱਠੀ ਤਾਂ ਚਿੱਟੇ ਰੰਗ ਦੀ ਚਾਦਰ ਲਾਲ ਹੋ ਗਈ ਸੀ। ਇਹ ਦੇਖ ਕੇ ਰਣਜੀਤ ਨੂੰ ਤਾਂ ਜਿਵੇਂ ਸਦਮਾ ਲੱਗ ਗਿਆ। ਇਹ ਕੀ ਸੀ? ਉਹ ਸੋਚਣਾ ਚਾਹੁੰਦੀ ਸੀ, ਪਰ ਰਣਜੀਤ ਉੱਚੀ-ਉੱਚੀ ਰੋਣ ਲੱਗ ਪਈ ਤੇ ਉਹਦੇ ਰੋਣ ਦੀ ਆਵਾਜ਼ ਸੁਣ ਕੇ ਵਿਜੇ ਦੀ ਅੱਖ ਖੁੱਲ੍ਹ ਗਈ ਤੇ ਉਹ ਰਣਜੀਤ ਨੂੰ ਗੁੱਸੇ ਨਾਲ ਬੋਲਣ ਲੱਗ ਪਿਆ, ਕਿਉਂ ਸਵੇਰੇ-ਸਵੇਰੇ ਨੀਂਦ ਖਰਾਬ ਕਰ, ਜਾ ਉੱਠ ਕੇ ਬਾਹਰ ਚਲੀ ਜਾ। ਰਣਜੀਤ ਦਾ ਸਬਰ ਜਵਾਬ ਦੇ ਗਿਆ ਤੇ ਉਹਨੇ ਗੁੱਸੇ ਨਾਲ ਕੰਬਲ ਚੱਕ ਕੇ ਕਿਹਾ ਕਿ ਆਪਣੀ ਦਰਿੰਦਗੀ ਦਾ ਨਤੀਜਾ ਤੂੰ ਮੇਰੇ ਸੁਪਨਿਆਂ ਨੂੰ ਤੋੜ ਦਿੱਤਾ। ਕੱਲ੍ਹ ਮੈਂ ਕਿੰਨੀ ਖੁਸ਼ ਸੀ ਤੇ ਅੱਜ ਮੇਰਾ ਦਿਲ ਟੁੱਟ ਗਿਆ। ਰਣਜੀਤ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਹੋਰ ਕੁਝ ਬੋਲਦੀ ਤੇ ਉਹ ਡਿੱਗ ਕੇ ਬੇਹੋਸ਼ ਹੋ ਗਈ। ਵਿਜੇ ਉਹਨੂੰ ਦੇਖ ਕੇ ਪਰੇਸ਼ਾਨ ਹੋ ਗਿਆ ਤੇ ਫਟਾਫਟ ਆਪਣੀ ਮਾਂ ਨੂੰ ਆਵਾਜ਼ ਮਾਰਨ ਲੱਗਾ। ਜਦੋਂ ਉਹਦੀ ਮਾਂ ਕਮਰੇ ਵਿੱਚ ਆਈ ਤੇ ਰਣਜੀਤ ਦੇ ਕੱਪੜਿਆਂ ਤੇ ਲੱਗਿਆ ਖੂਨ ਦੇਖ ਕੇ ਘਬਰਾ ਗਈ ਤੇ ਵਿਜੇ ਨੂੰ ਕਹਿੰਦੀ ਕਿ ਇਹ ਤੂੰ ਕੀ ਕੀਤਾ? ਮੈਂ ਤੈਨੂੰ ਕਿਹਾ ਸੀ ਨਾ ਕਿ ਤੂੰ ਇਹਨੂੰ ਇੰਨਾ ਟੌਰਚਰ ਕਰ ਕਿ ਇਹਦੇ ਪੇਕੇ ਵਾਲੇ ਦਹੇਜ ਦਾ ਬਚਿਆ ਹੋਇਆ ਪੈਸਾ ਜਲਦੀ ਦੇ ਦੇਣ, ਪਰ ਤੂੰ ਤਾਂ ਇਹਨੂੰ ਮਾਰ ਹੀ ਦਿੱਤਾ। ਵਿਜੇ ਨੇ ਉਹਨੂੰ ਫਟਾਫਟ ਚੁੱਕਿਆ ਤੇ ਹਸਪਤਾਲ ਲੈ ਗਿਆ। ਡਾਕਟਰ ਨੇ ਦੱਸਿਆ ਕਿ 1 ਮਹੀਨੇ ਦੀ ਪ੍ਰੈਗਨੈਂਟ ਸੀ। ਪਰ ਵਿਜੇ ਨੇ ਘਬਰਾ ਕੇ ਪੁੱਛਿਆ ਕਿ ਡਾਕਟਰ ਸਾਹਿਬ, ਇਹ ਕੀ ਹੈ? ਪਰ ਡਾਕਟਰ ਨੇ ਦੱਸਿਆ ਕਿ ਤੁਸੀਂ ਇਹਦੇ ਨਾਲ ਦਰਿੰਦਗੀ ਕੀਤੀ ਆ, ਇਹਦਾ ਮਿਸਕੈਰਜ ਹੋ ਗਿਆ, ਸ਼ਾਇਦ ਦੁਬਾਰਾ ਕਦੀ ਮਾਂ ਨਾ ਬਣ ਸਕੇ। ਡਾਕਟਰ ਦੀ ਗੱਲ ਸੁਣ ਕੇ ਵਿਜੇ ਉੱਥੇ ਹੀ ਬੈਠ ਗਿਆ ਤੇ ਰੋਣ ਲੱਗ ਪਿਆ। ਆਪਣੇ ਬੱਚੇ ਨੂੰ ਆਉਣ ਤੋਂ ਪਹਿਲਾਂ ਹੀ ਗੁਆ ਲਿਆ। ਇਹ ਦੁੱਖ ਇਸ ਪੱਥਰ ਦਿਲ ਇਨਸਾਨ ਦੀਆਂ ਅੱਖਾਂ ਵਿੱਚ ਸਾਫ਼ ਦਿਸ ਰਿਹਾ ਸੀ। ਵਿਜੇ ਦੀ ਮਾਂ ਨੇ ਵਿਜੇ ਨੂੰ ਕਿਹਾ ਕਿ ਰੋਣ ਦੀ ਕੋਈ ਲੋੜ ਨਹੀਂ ਪੁੱਤ, ਮੈਂ ਤੇਰਾ ਦੂਜਾ ਵਿਆਹ ਕਰਵਾ ਦੇਵਾਂਗੀ, ਤੈਨੂੰ ਤਾਂ ਬੱਚਾ ਹੀ ਚਾਹੀਦਾ ਨਾ। ਵਿਜੇ ਨੇ ਗੁੱਸੇ ਨਾਲ ਆਪਣੀ ਮਾਂ ਵੱਲ ਦੇਖਿਆ ਤੇ ਕਹਿੰਦਾ, ਬੱਸ ਕਰ, ਮੈਂ ਤੇਰੇ ਕਰਕੇ ਆਪਣੇ ਘਰ ਗ੍ਰਹਿਸਥੀ ਖਰਾਬ ਕਰ ਲਈ। ਇੰਨੀ ਚੰਗੀ ਕੁੜੀ ਮੈਨੂੰ ਘਰਵਾਲੀ ਦੇ ਰੂਪ ਵਿੱਚ ਮਿਲੀ ਸੀ ਤੇ ਮੈਂ ਉਹਦੀ ਕਦਰ ਹੀ ਨਹੀਂ ਕੀਤੀ ਤੇ ਸਭ ਕੁਝ ਆਪਣੀ ਵਜ੍ਹਾ ਨਾਲ ਹੀ ਹੋਇਆ। ਇਹ ਕਹਿ ਕੇ ਵਿਜੇ ਰੋਣ ਲੱਗ ਪਿਆ। ਰਣਜੀਤ ਕਾਫੀ ਦਿਨਾਂ ਬਾਅਦ ਘਰ ਜਦੋਂ ਵਾਪਸ ਆਈ ਤਾਂ ਉਹਨੇ ਵਿਜੇ ਦੀ ਪਹਿਲਾਂ ਵਾਂਗੂ ਦੇਖਭਾਲ ਕਰਨੀ ਛੱਡ ਦਿੱਤੀ। ਉਹਦੇ ਦਿਲ ਵਿੱਚ ਨਾ ਤਾਂ ਪਿਆਰ ਬਚਿਆ ਸੀ ਤੇ ਨਾ ਹੀ ਜ਼ਿੰਮੇਵਾਰੀ ਦਾ ਅਹਿਸਾਸ ਸੀ। ਇੱਕ ਥਾਂ ਤੇ ਬੈਠੀ ਨੂੰ ਕਦੋਂ ਸ਼ਾਮ ਹੋ ਜਾਂਦੀ ਸੀ, ਪਤਾ ਹੀ ਨਾ ਲੱਗਦਾ। ਉਹ ਤਾਂ ਇੱਕ ਜਿੰਦਾ ਲਾਸ਼ ਬਣ ਕੇ ਰਹਿ ਗਈ ਸੀ ਤੇ ਉਹਦੀ ਸੱਸ ਨੇ ਵੀ ਉਹਨੂੰ ਕੁਝ ਵੀ ਨਹੀਂ ਕਹਿਣਾ ਛੱਡ ਦਿੱਤਾ ਸੀ। ਰਣਜੀਤ ਆਪਣੇ ਬੱਚੇ ਦਾ ਕਰਕੇ ਦੁਖੀ ਨਹੀਂ ਸੀ, ਸਗੋਂ ਡਾਕਟਰ ਵੱਲੋਂ ਕਹੀ ਗਈ ਵਿਜੇ ਨੂੰ ਗੱਲ ਉਹਨੇ ਸੁਣ ਲਈ ਸੀ ਕਿ ਉਹ ਕਦੀ ਵੀ ਮਾਂ ਨਹੀਂ ਬਣ ਸਕਦੀ ਤੇ ਉਹਦੀ ਸੱਸ ਵਿਜੇ ਦਾ ਦੂਜਾ ਵਿਆਹ ਕਰਵਾ ਦੇਊਗੀ। ਉਹ ਸੋਚਦੀ ਰਹੀ ਕਿ ਕਿੱਦਾਂ ਦੇ ਆ ਮੇਰੇ ਜਿਸਮ ਨਾਲ ਆਪਣੀ ਹਵਸ ਮਿਟਾ ਕੇ ਮੈਨੂੰ ਬਿਨਾਂ ਫਲ ਦਾ ਰੁੱਖ ਕਹਿ ਕੇ ਮੇਰੇ ਤੋਂ ਖਹਿੜਾ ਛੁਡਵਾਉਣ ਨੂੰ ਫਿਰਦੇ ਆ। ਰਣਜੀਤ ਨੇ ਹਸਪਤਾਲ ਤੋਂ ਆਉਣ ਤੋਂ ਬਾਅਦ ਆਪਣੇ ਪੇਕੇ ਫੋਨ ਕਰ ਦਿੱਤਾ ਕਿ ਮੈਨੂੰ ਆ ਕੇ ਲੈ ਜਾਓ। ਹੁਣ ਉਹਦਾ ਮਨ ਵਿਜੇ ਤੋਂ ਦੁਖੀ ਹੋ ਗਿਆ ਸੀ, ਪਰ ਉਹਦੀ ਮਾਂ ਵੀ ਕੀ ਕਰਦੀ। ਪਿਓ ਦੇ ਮਰਨ ਤੋਂ ਬਾਅਦ ਉਹ ਆਪ ਭਰਾ ਭਰਜਾਈ ਦੇ ਸਹਾਰੇ ਸੀ ਤੇ ਰਣਜੀਤ ਦੀ ਮਾਂ ਨੇ ਚੰਗੀ ਤਰ੍ਹਾਂ ਗੱਲ ਨਾ ਕੀਤੀ ਤੇ ਰਣਜੀਤ ਸਮਝ ਗਈ ਸੀ ਵਿਆਹ ਤੋਂ ਬਾਅਦ ਇੱਕ ਕੁੜੀ ਲਈ ਪੇਕੇ ਰਹਿਣਾ ਕਿੰਨਾ ਔਖਾ ਤੇ ਖਾਸ ਕਰਕੇ ਜਦੋਂ ਪੇਕਿਆਂ ਘਰ ਭਰਜਾਈਆਂ ਦਾ ਰਾਜ ਹੋਵੇ। ਮੈਂ ਆਪਣੇ ਆਪ ਨੂੰ ਜ਼ਿੰਦਗੀ ਰੂਪ ਦੇ ਆਧਾਰ ਤੇ ਨਾਲ ਵਹਿਣ ਵਾਲੀ ਨਦੀ ਸਮਝ ਕੇ ਛੱਡ ਦਿੱਤਾ ਤੇ ਕੁਝ ਦਿਨ ਚੁੱਪ ਕੀਤਿਆਂ ਹੀ ਬੀਤ ਗਏ। ਰਣਜੀਤ ਦੀ ਸੱਸ ਕਿੱਥੋਂ ਚੁੱਪ ਕਰਕੇ ਰਹਿਣ ਵਾਲੀ ਸੀ। ਨੂੰਹ ਦੇ ਆਉਣ ਤੋਂ ਬਾਅਦ ਉਹਨੇ ਇੱਕ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ। ਰਣਜੀਤ ਦੀ ਸੱਸ ਨੇ ਵਿਜੇ ਨਾਲ ਗੱਲ ਕਰਕੇ ਉਹਨੂੰ ਦੂਜੇ ਵਿਆਹ ਲਈ ਮਨਾਉਣਾ ਚਾਹਿਆ, ਪਰ ਉਹ ਨਹੀਂ ਮੰਨਿਆ। ਉਹ ਤੰਗ ਆ ਕੇ ਰਣਜੀਤ ਨੂੰ ਗੱਲਾਂ ਬਾਤਾਂ ਸੁਣਾਉਂਦੀ, ਪਰ ਉਹਦੇ ਤੇ ਕੋਈ ਅਸਰ ਨਹੀਂ ਸੀ। ਇੱਦਾਂ ਲੱਗਦਾ ਸੀ ਕਿ ਰਣਜੀਤ ਦਾ ਸਰੀਰ ਹੀ ਇੱਥੇ ਆ, ਬਸ ਉਹ ਆਪ ਨਹੀਂ। ਰਣਜੀਤ ਦੀ ਸੱਸ ਨੇ ਆਪਣੇ ਮੁੰਡੇ ਸਾਹਮਣੇ ਰੋਣਾ ਸ਼ੁਰੂ ਕਰ ਦਿੱਤਾ ਕਿ ਮੈਂ ਹੁਣ ਬੁੱਢੀ ਹੋ ਗਈ ਹਾਂ, ਮੇਰੇ ਤੋਂ ਘਰ ਦੀਆਂ ਜ਼ਿੰਮੇਵਾਰੀਆਂ ਸਾਂਭ ਨਹੀਂ ਹੁੰਦੀਆਂ। ਇਸ ਰੋਣ ਧੋਣ ਨਾਲ ਵਿਜੇ ਮੰਨ ਗਿਆ ਕਿ ਮੈਂ ਦੂਜਾ ਵਿਆਹ ਕਰਵਾ ਲਾਂ, ਪਰ ਇੱਕ ਸ਼ਰਤ ਤੇ, ਪਹਿਲਾਂ ਮੈਂ ਰਣਜੀਤ ਨੂੰ ਡਾਕਟਰ ਕੋਲ ਲੈ ਕੇ ਜਾਊਂਗਾ, ਜੇ ਉਹ ਠੀਕ ਹੋ ਗਈ ਤਾਂ ਮੈਂ ਦੂਜਾ ਵਿਆਹ ਨਹੀਂ ਕਰਵਾਊਂਗਾ। ਤੇ ਉਹਦੀ ਮਾਂ ਇਸ ਗੱਲ ਨੂੰ ਮੰਨ ਗਈ। ਦੂਜੇ ਦਿਨ ਵਿਜੇ ਉਹਨੂੰ ਸ਼ਹਿਰ ਦੇ ਮੰਨੇ ਪਰਮੰਨੇ ਡਾਕਟਰ ਕੋਲ ਲੈ ਗਿਆ ਤੇ ਉਹਨੇ ਰਣਜੀਤ ਦੇ ਚੈੱਕਅਪ ਕੀਤੇ। ਡਾਕਟਰ ਨੇ ਕਿਹਾ ਕਿ ਵਿਜੇ, ਜੋ ਇਹਦੇ ਨਾਲ ਹੋਇਆ ਇਹ ਆਪਣੇ ਦਿਮਾਗ ਵਿੱਚ ਬਿਠਾ ਕੇ ਬੈਠੀ ਆ, ਇਸ ਲਈ ਇਹਨੂੰ ਕਿਤੇ ਬਾਹਰ ਘੁੰਮਣ ਫਿਰਨ ਲਈ ਲੈ ਕੇ ਜਾ ਤੇ ਇਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ। ਜਿੱਦਾਂ ਜਿੱਦਾਂ ਖੁਸ਼ ਹੋ ਕੇ ਦਿਮਾਗ ਵਿੱਚੋਂ ਉਹ ਗੱਲਾਂ ਨਿਕਲਣਗੀਆਂ ਤੇ ਇਹ ਸਹੀ ਹੋ ਜਾਊਗੀ। ਘਰ ਆ ਕੇ ਵਿਜੇ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਤੇ ਉਹ ਕਹਿੰਦੀ ਕਿ ਪੁੱਤ, ਤੂੰ ਕਿਉਂ ਡਾਕਟਰਾਂ ਦੇ ਚੱਕਰਾਂ ਵਿੱਚ ਪਿਆ ਹੋਇਆ, ਇਹਨੂੰ ਇਹਦੇ ਪੇਕੇ ਛੱਡ ਆ, ਭਰਾ ਭਰਜਾਈ ਦੇ ਤਾਨੇ ਮਿਹਣੇ ਸੁਣੂਗੀ ਤੇ ਇਹਨੂੰ ਆਪਣੇ ਸਹੁਰਿਆਂ ਦੀ ਅਹਿਮੀਅਤ ਦਾ ਪਤਾ ਲੱਗ ਜਾਊਗਾ।
ਤੇ ਠੀਕ ਹੋ ਜਾਊਗੀ। ਇਸ ਵਾਰ ਵਿਜੇ ਨੇ ਆਪਣੀ ਮਾਂ ਦੀ ਕੋਈ ਗੱਲ ਨਾ ਸੁਣੀ ਤੇ ਡਲਹੌਜ਼ੀ ਦੀ ਟਿਕਟ ਲੈ ਲਈ। ਪੈਕਿੰਗ ਕਰਨ ਤੋਂ ਅਗਲੇ ਦਿਨ ਹੀ ਉਹ ਦੋਵੇਂ ਸਟੇਸ਼ਨ ਤੇ ਚਲੇ ਗਏ ਤੇ ਰੇਲ ਗੱਡੀ ਵਿੱਚ ਬੈਠ ਕੇ ਆਪਣੇ ਆਲੇ-ਦੁਆਲੇ ਦੇਖਣ ਲੱਗੇ। ਕਿੰਨੀ ਹਰਿਆਵਲੀ ਥਾਂ, ਨਦੀਆਂ, ਪਹਾੜ, ਬਹੁਤ ਸੋਹਣਾ ਵਾਤਾਵਰਨ ਸੀ ਤੇ ਵਿਜੇ ਰਣਜੀਤ ਨਾਲ ਗੱਲਾਂ ਕਰਦਾ ਰਿਹਾ। ਡਲਹੌਜ਼ੀ ਕੋਈ ਜ਼ਿਆਦਾ ਦੂਰ ਨਹੀਂ ਸੀ। ਸ਼ਾਮ ਨੂੰ ਡਲਹੌਜ਼ੀ ਪਹੁੰਚ ਕੇ ਵਿਜੇ ਉਹਨੂੰ ਇੱਕ ਹੋਟਲ ਵਿੱਚ ਲੈ ਗਿਆ, ਜਿਹੜਾ ਉਹਨੇ ਬੁੱਕ ਕਰਾਇਆ ਹੋਇਆ ਸੀ। ਉੱਥੇ ਜਾ ਕੇ ਉਹਨੇ ਰਣਜੀਤ ਨੂੰ ਫਰੈਸ਼ ਹੋਣ ਲਈ ਕਿਹਾ ਤੇ ਉਹ ਚੁੱਪਚਾਪ ਉੱਠ ਕੇ ਫਰੈਸ਼ ਹੋਣ ਚਲੀ ਗਈ। ਤਿਆਰ ਹੋ ਕੇ ਉਹ ਫਟਾਫਟ ਡਲਹੌਜ਼ੀ ਦੇ ਸ਼ਹਿਰ ਵਿੱਚ ਘੁੰਮਣ ਲਈ ਚਲੇ ਗਏ। ਇੱਕ ਦਿਨ ਉਹ ਇੱਦਾਂ ਦੀ ਥਾਂ ਤੇ ਘੁੰਮਣ ਲਈ ਗਏ ਜਿੱਥੇ ਪਹਾੜੀ ਤੇ ਬਰਫ਼ ਡਿੱਗੀ ਹੋਈ ਸੀ। ਉੱਥੇ ਬਹੁਤ ਸਾਰੇ ਲੋਕ ਬਰਫ਼ ਨਾਲ ਖੇਡਦੇ ਸੀ। ਵਿਜੇ ਤੇ ਰਣਜੀਤ ਇੱਕ ਵੱਡੇ ਸਾਰੇ ਪੱਥਰ ਤੇ ਬੈਠ ਗਏ। ਵਿਜੇ ਸੋਚਦਾ ਸੀ ਕਿ ਸ਼ਾਇਦ ਜੇ ਮੈਂ ਰਣਜੀਤ ਨਾਲ ਚੰਗਾ ਵਿਵਹਾਰ ਕੀਤਾ ਹੁੰਦਾ ਤਾਂ ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਅਚਾਨਕ ਰਣਜੀਤ ਉੱਚੀ-ਉੱਚੀ ਹੱਸਣ ਲੱਗ ਪਈ। ਵਿਜੇ ਨੇ ਉਹਨੂੰ ਦੇਖਿਆ ਕਿ ਇੱਕ ਬੱਚਾ ਬਰਫ਼ ਦੇ ਨਾਲ ਖੇਡ ਰਿਹਾ ਸੀ ਤੇ ਨਟਖਟੀਆਂ ਕਰ ਰਿਹਾ ਸੀ। ਕਦੀ ਤੁਰਦਾ-ਤੁਰਦਾ ਡਿੱਗ ਪੈਂਦਾ ਸੀ ਤੇ ਕਦੀ ਆਪਣੀ ਮਾਂ ਨੂੰ ਬਰਫ਼ ਦੇ ਗੋਲੇ ਮਾਰਦਾ ਤੇ ਹੱਸਣ ਲੱਗ ਪੈਂਦਾ। ਵਿਜੇ ਨੇ ਤਾਂ ਸ਼ਾਇਦ ਹੀ ਪਹਿਲੀ ਵਾਰ ਰਣਜੀਤ ਨੂੰ ਇੰਨਾ ਖੁੱਲ੍ਹ ਕੇ ਹੱਸਦੀ ਹੋਈ ਨੂੰ ਦੇਖਿਆ ਸੀ। ਉਹ ਸਮਝ ਗਿਆ ਸੀ ਕਿ ਰਣਜੀਤ ਨੂੰ ਕੀ ਬਿਮਾਰੀ ਹੈ। ਉਹ ਅਗਲੇ ਦਿਨ ਉਹਨੂੰ ਬੱਚਿਆਂ ਦੇ ਪਾਰਕ ਲੈ ਕੇ ਗਿਆ। ਛੋਟੇ ਬੱਚਿਆਂ ਨੂੰ ਖੇਡਦੇ ਹੱਸਦੇ ਦੇਖ ਕੇ ਰਣਜੀਤ ਵੀ ਹੌਲੀ-ਹੌਲੀ ਹੱਸਣ ਲੱਗ ਪਈ, ਪਰ ਵਿਜੇ ਤੋਂ ਹਜੇ ਵੀ ਉਹ ਦੂਰੀ ਤੇ ਹੀ ਸੀ। ਸ਼ਾਇਦ ਉਹਦੇ ਦਿਲ ਵਿੱਚ ਹਜੇ ਵੀ ਬਹੁਤ ਨਾਰਾਜ਼ਗੀ ਸੀ ਜਾਂ ਸ਼ਾਇਦ ਗੁੱਸਾ ਵੀ ਸੀ। ਵਿਜੇ ਰਣਜੀਤ ਦਾ ਬਹੁਤ ਧਿਆਨ ਰੱਖਦਾ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਵਿਜੇ ਨੂੰ ਉਹਦੀਆਂ ਗਲਤੀਆਂ ਦੀ ਸਜ਼ਾ ਮਿਲੀ ਸੀ, ਜੋ ਉਹਨੇ ਇੰਨੀ ਵਧੀਆ ਘਰਵਾਲੀ ਨੂੰ ਗੁਆ ਲਿਆ। ਇੱਕ ਦਿਨ ਉਹ ਰਣਜੀਤ ਨੂੰ ਕਿਤੇ ਘੁੰਮਣ ਲਈ ਲੈ ਕੇ ਗਿਆ ਤੇ ਉੱਥੇ ਰਣਜੀਤ ਨੂੰ ਕਿਸੇ ਨੇ ਪਹਿਚਾਣ ਲਿਆ ਤੇ ਮਗਰੋਂ ਆਵਾਜ਼ ਮਾਰੀ। ਰਣਜੀਤ ਨੇ ਪਿੱਛੇ ਮੁੜ ਕੇ ਵੇਖਿਆ। "ਤੁਸੀਂ ਇੱਥੇ?" ਉਹਨਾਂ ਨੇ ਕਿਹਾ ਤੇ ਰਣਜੀਤ ਦੀ ਥਾਂ ਤੇ ਵਿਜੇ ਨੇ ਜਵਾਬ ਦਿੱਤਾ ਕਿ ਅਸੀਂ ਇੱਥੇ ਘੁੰਮਣ ਲਈ ਆਏ ਹਾਂ, ਜਦ ਸਮਝ ਲਓ ਕਿ ਅਸੀਂ ਹਨੀਮੂਨ ਤੇ ਆਏ ਹਾਂ। ਰਣਜੀਤ ਨੇ ਤਾਂ ਉਹਨਾਂ ਨੂੰ ਨਾ ਪਹਿਚਾਣਨ ਵਾਲੀਆਂ ਨਜ਼ਰਾਂ ਨਾਲ ਦੇਖਿਆ ਸੀ। ਉਸ ਮੁੰਡੇ ਨੇ ਕਿਹਾ ਕਿ ਤੁਹਾਡੇ ਵਿਆਹ ਨੂੰ ਤਾਂ 3 ਸਾਲ ਹੋ ਗਏ ਤੇ ਹਨੀਮੂਨ ਤੇ ਹੁਣ ਆਏ ਹੋ? ਤੇ ਵਿਜੇ ਨੇ ਕਿਹਾ ਕਿ ਹਾਂ, ਆਫਿਸ ਦੇ ਕੰਮ ਦੇ ਕਰਕੇ ਟਾਈਮ ਨਹੀਂ ਮਿਲਿਆ ਸੀ ਤੇ ਅਸੀਂ ਹਨੀਮੂਨ ਲਈ ਲੇਟ ਹੋ ਗਏ। ਉਹ ਮੁੰਡਾ ਕਹਿਣ ਲੱਗਿਆ, "ਅੱਛਾ, ਠੀਕ ਆ, ਲੱਗਦਾ ਰਣਜੀਤ ਨੇ ਮੈਨੂੰ ਪਹਿਚਾਣਿਆ ਨਹੀਂ, ਅਸੀਂ ਕਾਲਜ ਵਿੱਚ ਇਕੱਠੇ ਪੜ੍ਹਦੇ ਸੀ।" ਵਿਜੇ ਕਹਿੰਦਾ, "ਅੱਛਾ ਅੱਛਾ, ਠੀਕ ਆ, ਕੋਈ ਗੱਲ ਨਹੀਂ, ਆਪਾਂ ਉੱਥੇ ਸਾਡੇ ਹੋਟਲ ਵਿੱਚ ਬੈਠ ਕੇ ਗੱਲਾਂ ਕਰਾਂਗੇ।" ਤੇ ਉਹਨੇ ਉਸ ਮੁੰਡੇ ਨੂੰ ਹੋਟਲ ਦਾ ਐਡਰੈਸ ਦਿੱਤਾ ਤੇ ਉਹ ਬਾਏ ਬੋਲ ਕੇ ਅੱਗੇ ਚਲੇ ਗਏ। ਉਸ ਮੁੰਡੇ ਨੂੰ ਆਪਣਾ ਬੀਤਿਆ ਹੋਇਆ ਕਾਲਜ ਦਾ ਟਾਈਮ ਯਾਦ ਆ ਗਿਆ। ਹਾਏ, ਕਿੰਨੀ ਸੋਹਣੀ ਲੱਗਦੀ ਸੀ ਉਸ ਮਹਿੰਦੀ ਸੂਟ ਵਿੱਚ ਤੇ ਮੋਢੇ ਤੇ ਪਿੰਕ ਕਲਰ ਦੀ ਚੁੰਨੀ, ਲੰਬੇ ਵਾਲ, ਗੁਲਾਬੀ ਰੰਗ ਦੇ ਹੱਥ ਤੇ ਹੱਥਾਂ ਤੇ ਮਹਿੰਦੀ ਦਾ ਰੰਗ, ਕੁਝ ਡਰੀ ਹੋਈ ਤੁਰੀ ਆਉਂਦੀ ਸੀ। ਤੂੰ ਮੇਰੇ ਵੱਲ, "ਐਕਸਕਿਊਜ਼ ਮੀ, ਫਸਟ ਈਅਰ ਦਾ ਕਲਾਸਰੂਮ ਕਿਹੜਾ?" ਇਹ ਕਹਿ ਕੇ ਤੂੰ ਮੈਨੂੰ ਬੁਲਾਇਆ ਸੀ।
ਤੇਰੀ ਪਿਆਰੀ ਜਿਹੀ ਆਵਾਜ਼ ਨੇ ਹੀ ਮੇਰੇ ਕੰਨਾਂ ਵਿੱਚ ਮਿਸ਼ਰੀ ਘੋਲ ਦਿੱਤੀ ਸੀ। ਮੈਂ ਕੁਝ ਦੇਰ ਤੱਕ ਤਾਂ ਤੈਨੂੰ ਦੇਖਦਾ ਹੀ ਰਹਿ ਗਿਆ ਸੀ ਤੇ ਫਿਰ ਮੈਂ ਤੈਨੂੰ ਹੌਲੀ ਜਿਹੇ ਦੱਸਿਆ ਸੀ ਕਿ ਸਿੱਧੇ ਜਾ ਕੇ ਖੱਬੇ ਹੱਥ ਮੁੜ ਜਾਇਓ। ਮੈਂ ਤਾਂ ਤੈਨੂੰ ਦੇਖਦਾ ਹੀ ਰਹਿ ਗਿਆ ਸੀ। ਅੱਜ ਮੈਂ ਤੈਨੂੰ ਕਿੰਨੇ ਸਾਲਾਂ ਬਾਅਦ ਦੇਖਿਆ ਤੇ ਮੇਰੇ ਅੰਦਰ ਦਾ ਪਿਆਰ ਫਿਰ ਜਾਗ ਉੱਠਿਆ। ਪਰ ਅੱਜ ਤਾਂ ਤੂੰ ਮੈਨੂੰ ਕੁਝ ਉਦਾਸ ਜਿਹੀ ਤੇ ਉਲਝੀ ਹੋਈ ਲੱਗਦੀ ਆਂ। ਤੇਰੇ ਬੁੱਲ੍ਹਾਂ ਤੇ ਮੁਸਕਾਨ ਕਿੱਥੇ ਚਲੀ ਗਈ, ਜਿਹਨੂੰ ਦੇਖ ਕੇ ਮੈਂ ਪਾਗਲ ਹੋ ਗਿਆ ਸੀ?
ਘਰ ਵਾਲੇ ਦੇ ਬੁਲਾਉਣ ਤੇ।
ਕਿ ਤੇਰੇ ਮੈਨੂੰ ਨਹੀਂ ਜਾਣਾ ਚਾਹੀਦਾ, ਪਰ ਮੈਂ ਤੈਨੂੰ ਕਿਸੇ ਹੋਰ ਨਾਲ ਦੇਖ ਕੇ ਆਪਣੇ ਆਪ ਨੂੰ ਕਿੱਦਾਂ ਸੰਭਾਲੂੰਗਾ? ਕਿਤੇ ਏਦਾਂ ਤਾਂ ਨਹੀਂ ਤੂੰ ਇਸ ਵਿਆਹ ਤੋਂ ਖੁਸ਼ ਨਹੀਂ? ਤੇ ਫਿਰ ਤੂੰ ਮੇਰੇ ਪਿਆਰ ਨੂੰ ਕਿਉਂ ਸਵੀਕਾਰ ਨਹੀਂ ਕੀਤਾ? ਤੂੰ ਕਿਉਂ ਮੇਰੇ ਤੋਂ ਦੂਰ ਚਲੀ ਗਈ? ਪਹਿਲਾਂ ਤਾਂ ਅਸੀਂ ਦੋਸਤ ਸੀ ਤੇ ਫਿਰ ਮੈਂ ਤੈਨੂੰ ਪਿਆਰ ਕਰਨ ਲੱਗ ਪਿਆ ਸੀ। ਇਸ ਲਈ ਮੈਂ ਤੈਨੂੰ ਮਿਲਣ ਲਈ ਜ਼ਰੂਰ ਆਊਂਗਾ। ਜੱਗਾ ਅੱਜ ਰਣਜੀਤ ਨੂੰ ਟੱਕਰ ਕੇ ਸਾਰੀ ਰਾਤ ਸੌਂ ਨਾ ਸਕਿਆ। ਫਿਰ ਉਹਨੇ ਸੋਚਿਆ ਕਿ ਰਣਜੀਤ ਦੀ ਇਹ ਹਾਲਤ ਕਿੱਦਾਂ ਹੋਈ। ਇਹ ਪਤਾ ਕਰਨ ਲਈ ਉਹ ਅਗਲੇ ਦਿਨ ਉਹਨੂੰ ਮਿਲਣ ਲਈ ਚਲਾ ਗਿਆ। ਉਹ ਵਿਜੇ ਦੇ ਦੱਸੇ ਹੋਏ ਐਡਰੈਸ ਤੇ ਹੋਟਲ ਪਹੁੰਚ ਗਿਆ ਤੇ ਰਿਸੈਪਸ਼ਨ ਤੇ ਜਾ ਕੇ ਦੱਸਿਆ ਕਿ ਮੈਂ ਵਿਜੇ ਨੂੰ ਮਿਲਣ ਆਇਆ। ਫੋਨ ਤੇ ਗੱਲ ਕਰਾ ਕੇ ਇਨਫੋਰਮ ਕਰਵਾਇਆ ਤੇ ਵਿਜੇ ਨੇ ਉਹਨੂੰ ਨੰਬਰ ਦੱਸ ਕੇ ਉੱਪਰ ਆਉਣ ਲਈ ਕਿਹਾ। ਜੱਗੇ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਤੇ ਉਹ ਰਣਜੀਤ ਨੂੰ ਦੇਖ ਕੇ ਪਹਿਲਾਂ ਨਰਵਸ ਜਿਹਾ ਹੋ ਗਿਆ ਸੀ। ਇਸ ਲਈ ਰਣਜੀਤ ਕੋਲ ਆਪਣੇ ਪਿਆਰ ਦਾ ਇਜ਼ਹਾਰ ਨਾ ਕਰ ਸਕਿਆ। ਜੱਗੇ ਨੇ ਫਲੈਟ ਦੇ ਕਮਰੇ ਦੇ ਅੱਗੇ ਜਾ ਕੇ ਦਰਵਾਜ਼ਾ ਖੜਕਾਇਆ ਤੇ ਵਿਜੇ ਨੇ ਦਰਵਾਜ਼ਾ ਖੋਲ੍ਹ ਕੇ ਕਿਹਾ, "ਹੈਲੋ, ਕਿੱਦਾਂ, ਠੀਕ ਆ? ਅੰਦਰ ਆ ਜਾਓ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਸੀ।" ਜੱਗੇ ਨੇ ਕਿਹਾ ਕਿ ਮੈਂ ਠੀਕ ਹਾਂ। ਰਣਜੀਤ ਹਜੇ ਵੀ ਖਿੜਕੀ ਦੇ ਕੋਲ ਗੁੰਮਸੁੰਮ ਬੈਠੀ ਸੀ। ਉਹਨੂੰ ਹਜੇ ਵੀ ਕਿਸੇ ਦੀ ਕੋਈ ਖ਼ਬਰ ਨਹੀਂ ਸੀ। ਉਹਨੂੰ ਤਾਂ ਸ਼ਾਇਦ ਜੱਗੇ ਦੇ ਆਉਣ ਬਾਰੇ ਵੀ ਪਤਾ ਨਹੀਂ ਲੱਗਿਆ। ਉਹ ਦੋਵੇਂ ਗੱਲਾਂ ਕਰਨ ਲੱਗ ਪਏ ਤੇ ਰਣਜੀਤ ਨਾਲ ਹੋਈ ਘਟਨਾ ਬਾਰੇ ਗੱਲਾਂ-ਗੱਲਾਂ ਵਿੱਚ ਹੀ ਉਹਨੇ ਜੱਗੇ ਨੂੰ ਦੱਸਿਆ, ਪਰ ਜੋ ਉਹਨਾਂ ਦੋਵਾਂ ਦੇ ਵਿੱਚ ਹੋਇਆ ਸੀ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ। ਕੁਝ ਦੇਰ ਬਾਅਦ ਉਹ ਤਿੰਨੇ ਪਹਾੜਾਂ ਵੱਲ ਨੂੰ ਘੁੰਮਣ ਲਈ ਚਲੇ ਗਏ ਤੇ ਜੱਗਾ ਰਣਜੀਤ ਨਾਲ ਗੱਲਾਂ ਕਰਨਾ ਚਾਹੁੰਦਾ ਸੀ, ਪਰ ਉਹਨੂੰ ਡਰ ਸੀ ਕਿ ਕਿਤੇ ਨੂੰ ਇਹ ਬੁਰਾ ਨਾ ਲੱਗ ਜਾਵੇ। ਕੁਝ ਦੇਰ ਘੁੰਮਣ ਫਿਰਨ ਤੋਂ ਬਾਅਦ ਉਹ ਤਿੰਨੇ ਇੱਕ ਟੇਬਲ ਤੇ ਬੈਠ ਗਏ ਤੇ ਵਿਜੇ ਉਹਨਾਂ ਦੋਵਾਂ ਨੂੰ ਛੱਡ ਕੇ ਕਿਸੇ ਜ਼ਰੂਰੀ ਕੰਮ ਲਈ ਚਲਾ ਗਿਆ। ਕੁਝ ਦੇਰ ਜੱਗਾ ਉਹਦੇ ਵੱਲ ਦੇਖਦਾ ਰਿਹਾ, ਪਰ ਬੋਲਿਆ ਕੁਝ ਨਾ ਤੇ ਰਣਜੀਤ ਹੌਲੀ ਜਿਹੀ ਕਹਿਣ ਲੱਗੀ ਕਿ ਜੱਗੇ, ਮੈਂ ਉਹਦੇ ਤੋਂ ਨਫ਼ਰਤ ਕਰਦੀ ਹਾਂ। ਜੱਗਾ ਵੀ ਥੱਕਿਆ ਹੋਇਆ ਸੀ ਤੇ ਉਹ ਵੀ ਹੌਲੀ ਜਿਹੀ ਕਹਿਣ ਲੱਗਾ ਕਿ ਕਿਹਦੇ ਤੋਂ? ਤੇ ਫਿਰ ਉਹ ਸੋਚਣ ਲੱਗ ਪਈ ਕਿ ਆਪਣੇ ਘਰ ਵਾਲੇ ਤੋਂ ਨਫ਼ਰਤ ਕਿਉਂ ਕਰਦੀ ਆ। ਪਰ ਉਹਨੇ ਕੁਝ ਪੁੱਛਣਾ ਠੀਕ ਨਾ ਸਮਝਿਆ ਤੇ ਕੁਝ ਦੇਰ ਬਾਅਦ ਹੀ ਉੱਥੇ ਵਿਜੇ ਆ ਗਿਆ ਤੇ ਰਣਜੀਤ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਉਹਨੇ ਇਸ਼ਾਰੇ ਵਿੱਚ ਹੀ ਜੱਗੇ ਨੂੰ ਪੁੱਛਿਆ ਤੇ ਜੱਗੇ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਸ਼ਾਮ ਹੋ ਗਈ ਸੀ, ਤਿੰਨੇ ਹੋਟਲ ਵੱਲ ਨੂੰ ਤੁਰ ਪਏ ਤੇ ਜੱਗਾ ਵੀ ਵਾਪਸ ਆ ਗਿਆ। ਵਿਜੇ ਨੇ ਉਹਨੂੰ ਕੱਲ੍ਹ ਫਿਰ ਆਉਣ ਲਈ ਕਹਿ ਦਿੱਤਾ ਤੇ ਨਾਲ ਹੀ ਕਿਹਾ ਕਿ ਡਾਕਟਰ ਨੇ ਦੱਸਿਆ ਕਿ ਰਣਜੀਤ ਨੂੰ ਜਿੰਨਾ ਖੁਸ਼ ਰੱਖਿਆ ਜਾਵੇ, ਇਹਦਾ ਲੰਘਿਆ ਹੋਇਆ ਸਮਾਂ ਚੰਗਾ ਇਹਨੂੰ ਯਾਦ ਕਰਾਇਆ ਜਾਵੇ, ਇਹਦੇ ਲਈ ਬਹੁਤ ਵਧੀਆ ਹੋਊਗਾ। ਤੇ ਜੱਗੇ ਨੇ ਕੱਲ੍ਹ ਫਿਰ ਆਉਣ ਦਾ ਵਾਅਦਾ ਕੀਤਾ ਤੇ ਆਪਣੇ ਹੋਟਲ ਵੱਲ ਚਲਾ ਗਿਆ।
ਵਿਜੇ ਨੇ ਆਪਣੇ ਆਫਿਸ ਦੀਆਂ 20 ਛੁੱਟੀਆਂ ਹੋਰ ਵਧਾ ਲਈਆਂ ਤੇ ਉਹਦੇ ਦਿਲ ਵਿੱਚ ਜੱਗੇ ਨੂੰ ਮਿਲ ਕੇ ਉਮੀਦ ਜਾਗੀ ਕਿ ਰਣਜੀਤ ਹੁਣ ਜਲਦੀ ਠੀਕ ਹੋ ਜਾਊਗੀ। ਜੱਗਾ ਵਾਪਸ ਆ ਗਿਆ ਤੇ ਅਗਲੀ ਸਵੇਰ ਦਾ ਇੰਤਜ਼ਾਰ ਕਰਨ ਲੱਗ ਪਿਆ। ਜੱਗਾ ਪਤਾ ਕਰਨਾ ਚਾਹੁੰਦਾ ਸੀ ਕਿ ਰਣਜੀਤ ਆਪਣੇ ਘਰ ਵਾਲੇ ਤੋਂ ਇੰਨੀ ਨਫ਼ਰਤ ਕਿਉਂ ਕਰਦੀ ਆ ਤੇ ਉਹਨਾਂ ਦੋਵਾਂ ਦੇ ਵਿੱਚ ਇੱਦਾਂ ਦਾ ਕੀ ਹੋਇਆ। ਅਗਲੇ ਦਿਨ ਜੱਗਾ ਤਿਆਰ ਹੋ ਕੇ ਫਿਰ ਉਹਨਾਂ ਦੇ ਕੋਲ ਪਹੁੰਚ ਗਿਆ ਤਾਂ ਉਹ ਤਿੰਨੇ ਤਿਆਰ ਹੋ ਕੇ ਪਹਾੜਾਂ ਵੱਲ ਨੂੰ ਨਿਕਲ ਪਏ, ਪਰ ਜੱਗੇ ਨੇ ਵਿਜੇ ਨੂੰ ਜਾਣ ਤੋਂ ਰੋਕ ਲਿਆ। ਜੱਗੇ ਨੇ ਕੱਲ੍ਹ ਵਾਲੀ ਸਾਰੀ ਗੱਲ ਵਿਜੇ ਨੂੰ ਦੱਸੀ ਕਿ ਉਹ ਤੇਰੇ ਸਾਹਮਣੇ ਨਹੀਂ ਬੋਲ ਸਕਦੀ ਤੇ ਉਹਨੂੰ ਹੋ ਸਕੇ ਤਾਂ ਮੇਰੇ ਨਾਲ ਇਕੱਲੀ ਨੂੰ ਭੇਜ ਦੇ। ਪਰ ਵਿਜੇ ਤਾਂ ਕਿਸੇ ਤਰ੍ਹਾਂ ਆਪਣੀ ਰਣਜੀਤ ਨੂੰ ਠੀਕ ਦੇਖਣਾ ਚਾਹੁੰਦਾ ਸੀ। ਵਿਜੇ ਮੰਨ ਗਿਆ, ਜਾਓ ਮੈਂ ਹੋਟਲ ਵਿੱਚ ਹੀ ਰੁਕ ਜਾਂਦਾ। ਫਿਰ ਉਹ ਦੋਵੇਂ ਘੁੰਮਣ ਲਈ ਚਲੇ ਗਏ। ਜੱਗੇ ਨੇ ਉਹਨੂੰ ਗੱਲਾਂ ਵਿੱਚ ਲਾ ਲਿਆ, ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ। ਗੱਲਾਂ ਗੱਲਾਂ ਵਿੱਚ ਹੀ ਉਹਨੂੰ ਕਹਿਣ ਲੱਗਾ ਕਿ ਮੈਨੂੰ ਲੱਗਦਾ ਤੂੰ ਆਪਣੇ ਘਰ ਵਾਲੇ ਨੂੰ ਪਿਆਰ ਨਹੀਂ ਕਰਦੀ। ਜੱਗੇ ਨੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ। ਰਣਜੀਤ ਹਜੇ ਵੀ ਚੁੱਪ ਸੀ। ਫਿਰ ਜੱਗੇ ਨੇ ਫਿਰ ਕਿਹਾ ਕਿ ਤੈਨੂੰ ਕੀ ਲੱਗਦਾ, ਆਪਣੀ ਕਲਾਸ ਦੀ ਮੋਨਾ ਆਪਣੇ ਘਰ ਵਾਲੇ ਨੂੰ ਪਿਆਰ ਨਹੀਂ ਕਰਦੀ ਹੋਊਗੀ? ਵੈਸੇ ਉਹ ਮੈਨੂੰ ਵਿਆਹ ਤੋਂ ਬਾਅਦ ਇੱਕ ਵਾਰ ਮਿਲੀ ਸੀ ਤੇ ਦੱਸਦੀ ਸੀ ਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ। ਰਣਜੀਤ ਬੜੀ ਹੌਲੀ ਜਿਹੀ ਬੋਲੀ ਕਿ ਉਹ ਖੁਸ਼ ਆ? ਜੱਗੇ ਨੇ ਉਹਨੂੰ ਦੱਸਿਆ ਕਿ ਉਹਦਾ ਹਸਬੈਂਡ ਤਾਂ ਬਹੁਤ ਜ਼ਿਆਦਾ ਅਮੀਰ ਆ, ਉਹ ਖੁਸ਼ ਕਿੱਦਾਂ ਨਹੀਂ ਹੋ ਸਕਦੀ। ਰਣਜੀਤ ਨੇ ਉਹਦੀ ਗੱਲ ਨੂੰ ਵਿੱਚੇ ਹੀ ਰੋਕ ਦਿੱਤਾ ਤੇ ਕਹਿੰਦੀ, ਜਿਹੜੇ ਬਹੁਤ ਜ਼ਿਆਦਾ ਅਮੀਰ ਹੁੰਦੇ ਆ ਉਹ ਖੁਸ਼ ਨਸੀਬ ਨਹੀਂ ਹੁੰਦੇ। ਜੱਗੇ ਨੇ ਉਹਨੂੰ ਦੱਸਿਆ ਕਿ ਕੌਣ ਖੁਸ਼ ਨਸੀਬ ਨਹੀਂ ਹੁੰਦੇ। ਹੁਣ ਤੂੰ ਆਪਣੇ ਵੱਲ ਹੀ ਦੇਖ ਲੈ, ਵਿਜੇ ਤੈਨੂੰ ਘੁਮਾਉਣ ਲਈ ਇੱਥੇ ਲੈ ਕੇ ਆਇਆ, ਤੈਨੂੰ ਕਿੰਨਾ ਪਿਆਰ ਕਰਦਾ, ਤੈਨੂੰ ਕਿੰਨੀਆਂ ਚੀਜ਼ਾਂ ਲੈ ਕੇ ਦਿੰਦਾ। ਰਣਜੀਤ ਨੇ ਆਪਣੇ ਕੰਨਾਂ 'ਤੇ ਹੱਥ ਰੱਖ ਕੇ ਤੇ ਚੀਕ ਕੇ ਕਹਿਣ ਲੱਗੀ, ਬੱਸ ਕਰ, ਕਿਹੜਾ ਪਿਆਰ ਜਿਹਨੇ ਮੇਰੀ ਇਹ ਹਾਲਤ ਕਰ ਦਿੱਤੀ ਆ, ਜਿਹਨੇ ਮੇਰੇ ਤੋਂ ਮੇਰਾ ਬੱਚਾ ਖੋਹ ਲਿਆ। ਜਾਂ ਸ਼ਾਇਦ ਤੂੰ ਉਸ ਪਿਆਰ ਦੀ ਗੱਲ ਕਰਦਾ ਜਿਹਦਾ ਕਰਕੇ ਮੈਂ ਕਦੀ ਮਾਂ ਨਹੀਂ ਬਣ ਸਕਦੀ। ਮੈਂ ਉਹਦੇ ਤੋਂ ਨਫ਼ਰਤ ਕਰਦੀ ਹਾਂ, ਉਹਨੇ ਮੇਰੇ ਤੋਂ ਔਰਤ ਹੋਣ ਦੇ ਮਹੱਤਵ ਖੋਹ ਲਿਆ। ਉਹ ਮੇਰੇ ਨਾਲ ਖੁਸ਼ ਨਹੀਂ ਸੀ, ਪਰ ਮੈਨੂੰ ਇੱਕ ਉਮੀਦ ਸੀ ਕਿ ਮੈਂ ਆਪਣੇ ਬੱਚੇ ਨਾਲ ਖੁਸ਼ ਰਹੂੰਗੀ। ਉਹਨੇ ਮੇਰੀ ਉਮੀਦ ਵੀ ਮੇਰੇ ਤੋਂ ਖੋਹ ਲਈ। ਤੂੰ ਦੱਸ ਜੱਗੇ, ਉਹ ਮੈਨੂੰ ਕਿੱਦਾਂ ਪਿਆਰ ਕਰਦਾ ਹੋਊਗਾ ਜਿਹਨੇ ਮੇਰੇ ਤੋਂ ਮੇਰਾ ਸਭ ਕੁਝ ਖੋਹ ਲਿਆ, ਤੇ ਤੂੰ ਕਿਹੜੇ ਪਿਆਰ ਦੀ ਗੱਲ ਕਰਦਾ? ਰਣਜੀਤ ਰੋ ਰਹੀ ਸੀ ਤੇ ਨਾਲੇ ਉਹਨੂੰ ਪੁੱਛਦੀ ਸੀ ਕਿ ਇਹਨੂੰ ਪਿਆਰ ਕਹਿੰਦੇ ਆ? ਮੈਂ ਇੱਕ ਇਨਸਾਨ ਨੂੰ ਜ਼ਿੰਦਗੀ ਦਾ ਸਭ ਕੁਝ ਦੇ ਦਿੱਤਾ, ਪਰ ਉਹਨੇ ਕੁਝ ਪੈਸਿਆਂ ਦਾ ਕਰਕੇ ਆਪਣੀ ਮਾਂ ਦੀਆਂ ਗੱਲਾਂ ਵਿੱਚ ਆ ਕੇ ਮੈਨੂੰ ਕਿੰਨਾ ਤੜਫਾਇਆ, ਕਿੰਨਾ ਜ਼ੁਲਮ ਮੇਰੇ ਨਾਲ ਕਰਦਾ ਰਿਹਾ ਤੇ ਮੈਂ ਚੁੱਪ ਕਰਕੇ ਸਹਿੰਦੀ ਰਹੀ। ਰਣਜੀਤ ਬੋਲੀ ਜਾਂਦੀ ਸੀ ਤੇ ਜੱਗਾ ਚੁੱਪ ਕਰਕੇ ਸੁਣੀ ਜਾ ਰਿਹਾ ਸੀ। ਇਹੀ ਚਾਹੁੰਦਾ ਸੀ ਕਿ ਮੇਰੇ ਦਿਲ ਦਾ ਬੋਝ ਹਲਕਾ ਹੋ ਜਾਵੇ। ਤੈਨੂੰ ਪਤਾ ਕਿ ਮੇਰੇ ਬੱਚੇ ਦੀ ਮੌਤ ਦਾ ਕਾਰਨ ਉਹੀ ਆ, ਮੇਰੇ ਅਣਜੰਮੇ ਬੱਚੇ ਦਾ ਕਾਤਲ। ਰਣਜੀਤ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਰੀ ਗੱਲ ਜੱਗੇ ਨੂੰ ਦੱਸੀ। ਅੱਜ ਦਾ ਵਿਜੇ ਤੇ ਕੱਲ੍ਹ ਦਾ ਵਿਜੇ ਵਿੱਚ ਕਿੰਨਾ ਫਰਕ ਆ। ਅੱਜ ਦੇ ਵਿਜੇ ਮੇਰੇ ਬੁੱਲ੍ਹਾਂ 'ਤੇ ਮੁਸਕਾਨ ਲਿਆਉਣ ਲਈ ਮੇਰੇ ਆਪਣਾ ਸਭ ਕੁਝ ਵਾਰਨ ਲਈ ਤਿਆਰ ਹੋ ਗਿਆ। ਮੇਰੇ ਹੰਝੂਆਂ ਦਾ ਕਾਰਨ ਵੀ ਉਹੀ ਆ। ਜੱਗੇ ਨੇ ਰਣਜੀਤ ਨੂੰ ਇਹਦੇ ਬਾਰੇ ਹੋਰ ਕੁਝ ਵੀ ਨਾ ਪੁੱਛਿਆ, ਕਿਉਂਕਿ ਵਿਜੇ ਬਹੁਤ ਬਦਲ ਗਿਆ ਸੀ। ਜੱਗੇ ਨੇ ਉਹਦੀ ਅੱਖਾਂ ਵਿੱਚ ਬੇਹੱਦ ਪਿਆਰ ਦੇਖਿਆ ਸੀ, ਇਸ ਲਈ ਉਹਨੂੰ ਇੱਕ ਮੌਕਾ ਤਾਂ ਮਿਲਣਾ ਚਾਹੀਦਾ ਸੀ। ਰਣਜੀਤ ਗੋਡਿਆਂ ਭਾਰ ਬੈਠ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਮੈਂ ਹੁਣ ਥੱਕ ਗਈ ਆਂ ਇਸ ਜ਼ਿੰਦਗੀ ਤੋਂ। ਜੱਗੇ ਨੇ ਕਿਹਾ ਕਿ ਉਹ ਉਹਦੀ ਗਲਤੀ ਸੀ, ਪਰ ਹੁਣ ਉਹ ਬਹੁਤ ਬਦਲ ਚੁੱਕਿਆ। ਤੈਨੂੰ ਕੀ ਲੱਗਦਾ ਵੀ ਵਿਜੇ ਹੁਣ ਵੀ ਪਹਿਲਾਂ ਵਾਲਾ ਹੀ ਆ? ਤੈਨੂੰ ਉਹਦੇ ਵਿੱਚ ਕੋਈ ਬਦਲਾਵ ਨਹੀਂ ਦਿਸਦਾ? ਜੇ ਉਹ ਪਹਿਲਾਂ ਵਾਲਾ ਹੁੰਦਾ ਤਾਂ ਤੈਨੂੰ ਇੱਥੇ ਠੀਕ ਕਰਨ ਲਈ ਲੈ ਕੇ ਨਹੀਂ ਆਉਂਦਾ। ਜੱਗਾ ਰਣਜੀਤ ਨੂੰ ਕਹਿਣ ਲੱਗਿਆ ਕਿ ਮੈਂ ਵਿਜੇ ਨੂੰ ਤੜਫਦਾ ਦੇਖਿਆ। ਜਿੰਨੀ ਉਦਾਸੀ ਤੇਰੀਆਂ ਅੱਖਾਂ ਵਿੱਚ ਆ, ਉਹਦੇ ਨਾਲੋਂ ਕਿਤੇ ਜ਼ਿਆਦਾ ਉਦਾਸੀ ਉਹਦੇ ਦਿਲ, ਦਿਮਾਗ ਤੇ ਅੱਖਾਂ ਵਿੱਚ ਆ। ਪਰ ਤੂੰ ਉਹਨੂੰ ਨਹੀਂ ਦੇਖ ਸਕਦੀ, ਪਰ ਉਹ ਤੈਨੂੰ ਹਮੇਸ਼ਾ ਹੀ ਦੇਖਦਾ ਰਹਿੰਦਾ। ਰਣਜੀਤ, ਪਿਆਰ ਤੇਰੇ ਦਰਵਾਜ਼ੇ ਤੇ ਖੜਕਾ ਰਿਹਾ ਤੇ ਇਹਨੂੰ ਏਦਾਂ ਹੀ ਨਾ ਜਾਣ ਦੇ, ਕਿਤੇ ਇਹ ਨਾ ਹੋਵੇ ਕਿ ਇੱਕ ਵਾਰ ਚਲਾ ਜਾਵੇ ਤੇ ਦੁਬਾਰਾ ਫਿਰ ਕਦੀ ਵਾਪਸ ਮੁੜ ਕੇ ਨਾ ਆਵੇ। ਪਿਆਰ ਦਾ ਵਿਛੜ ਜਾਣਾ ਬਹੁਤ ਤਕਲੀਫ਼ ਦਿੰਦਾ, ਇਹ ਮੇਰੇ ਤੋਂ ਵੱਧ ਕੇ ਕੋਈ ਨਹੀਂ ਜਾਣਦਾ। ਆਪ ਹੀ ਸੋਚ, ਜੇ ਵਿਜੇ ਤੇਰੀ ਜ਼ਿੰਦਗੀ ਵਿੱਚੋਂ ਚਲਾ ਜਾਵੇ ਤੇ ਫਿਰ ਉਹਦੇ ਤੋਂ ਬਿਨਾਂ ਤੂੰ ਕੀ ਕਰੇਂਗੀ? ਤੂੰ ਵੀ ਤਾਂ ਉਹਨੂੰ ਆਪਣੇ ਦਿਲੋਂ ਚਾਹਿਆ ਸੀ। ਰਣਜੀਤ ਨੇ ਹੌਲੀ ਜਿਹੀ ਕਿਹਾ ਕਿ ਨਹੀਂ, ਉਹ ਮੈਨੂੰ ਪਿਆਰ ਨਹੀਂ ਕਰਦਾ। ਜੱਗਾ ਰਣਜੀਤ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਉਹ ਤੈਨੂੰ ਬਹੁਤ ਪਿਆਰ ਕਰਦਾ, ਬਸ ਉਹਦੀ ਇਹੀ ਗਲਤੀ ਸੀ ਕਿ ਉਹ ਆਪਣੀ ਮਾਂ ਦੇ ਲਾਲਚ ਦੀਆਂ ਗੱਲਾਂ ਵਿੱਚ ਆ ਗਿਆ ਸੀ। ਤੇਰਾ ਚੁੱਪ ਰਹਿਣਾ ਉਹਨੂੰ ਬਹੁਤ ਸਤਾਉਂਦਾ ਤੇ ਤੂੰ ਉਹਨੂੰ ਇੱਕ ਵਾਰ ਮਾਫ਼ ਕਰ ਦੇ। ਰਣਜੀਤ ਨੇ ਫਿਰ ਹੌਲੀ ਜਿਹੀ ਕਿਹਾ ਕਿ ਮੈਂ ਉਹਨੂੰ ਕਿੱਦਾਂ ਮਾਫ਼ ਕਰ ਦੇਵਾਂ, ਤੂੰ ਦੱਸ। ਰਣਜੀਤ ਦਾ ਗੁੱਸਾ ਥੋੜ੍ਹਾ ਠੰਡਾ ਹੋਇਆ ਤਾਂ ਜੱਗੇ ਨੇ ਉਹਨੂੰ ਵਿਜੇ ਦੀਆਂ ਸਾਰੀਆਂ ਖੂਬੀਆਂ ਦੱਸੀਆਂ ਕਿ ਤੇਰੇ ਦਿਲ ਵਿੱਚ ਹਜੇ ਵੀ ਤੇਰੇ ਘਰ ਵਾਲੇ ਲਈ ਥੋੜ੍ਹਾ ਜਿਹਾ ਪਿਆਰ ਆ, ਬਸ ਇਹਦਾ ਅਹਿਸਾਸ ਹੀ ਕਰਵਾਉਣਾ ਪਊਗਾ। ਇਹ ਹਿੰਦੁਸਤਾਨੀ ਕੁੜੀਆਂ ਤਾਂ ਹੁੰਦੀਆਂ ਹੀ ਇੱਦਾਂ ਦੀਆਂ ਕਿ ਉਹਨਾਂ ਦਾ ਘਰ ਵਾਲਾ ਉਹਨਾਂ ਲਈ ਸਭ ਕੁਝ ਹੁੰਦਾ। ਉਦੋਂ ਹੀ ਰਣਜੀਤ ਦਾ ਫੋਨ ਆ ਗਿਆ ਤੇ ਕਿਸੇ ਨੇ ਕਾਹਲੀ-ਕਾਹਲੀ ਕਿਹਾ ਕਿ ਜਲਦੀ ਹਸਪਤਾਲ ਆ ਜਾਓ। ਰਣਜੀਤ ਨੇ ਬੜੀ ਤੇਜ਼ੀ ਨਾਲ ਕਿੰਨੇ ਹੀ ਸਵਾਲ ਕੀਤੇ, ਤੁਸੀਂ ਕੌਣ ਬੋਲ ਰਹੇ ਹੋ? ਤੇ ਅੱਗੋਂ ਕਿਸੇ ਔਰਤ ਨੇ ਜਵਾਬ ਦਿੱਤਾ ਕਿ ਐਮਰਜੈਂਸੀ ਆ, ਜਲਦੀ ਆ ਜਾਓ। ਰਣਜੀਤ ਜੱਗੇ ਨੂੰ ਕਹਿਣ ਲੱਗੀ ਕਿ ਜਲਦੀ ਸਿਟੀ ਹਸਪੀਟਲ ਚੱਲੋ, ਮੈਨੂੰ ਫੋਨ ਆਇਆ। ਰਣਜੀਤ ਕਾਹਲੀ-ਕਾਹਲੀ ਉੱਠੀ ਤੇ ਉਹ ਦੋਵੇਂ ਸਿਟੀ ਹਸਪਤਾਲ ਪਹੁੰਚ ਗਏ। ਰਿਸੈਪਸ਼ਨ ਤੇ ਜਾਂਦੇ ਹੀ ਜੱਗੇ ਨੇ ਕਿਹਾ ਕਿ ਸਾਨੂੰ ਫੋਨ ਆਇਆ ਸੀ। ਉਹਨਾਂ ਨੇ ਨਾਮ ਪੁੱਛਿਆ ਤਾਂ ਜੱਗੇ ਨੇ ਦੱਸਿਆ ਕਿ ਰਣਜੀਤ ਕੌਰ ਦੇ ਨਾਮ ਤੇ ਫੋਨ ਆਇਆ ਸੀ। ਕੁਝ ਦੇਰ ਬਾਅਦ ਉਸ ਔਰਤ ਨੇ ਦੱਸਿਆ ਕਿ ਸੈਕਿੰਡ ਫਲੋਰ ਤੇ ICU ਵਿੱਚ ਪਹੁੰਚ ਜਾਓ, ਤੁਹਾਡਾ ਪੇਸ਼ੈਂਟ ਉੱਥੇ ਹੀ ਐਡਮਿਟ ਕੀਤਾ ਹੋਇਆ। ਫਟਾਫਟ ਦੋਵੇਂ ICU ਦਾ ਨਾਮ ਸੁਣਦੇ ਹੀ ਲਿਫਟ ਵਿੱਚ ਖੜ੍ਹੇ ਹੋ ਗਏ ਤੇ ਰਣਜੀਤ ਰੋਈ ਜਾ ਰਹੀ ਸੀ। ਮਸ਼ੀਨਾਂ ਵਿੱਚ ਉਲਝਿਆ ਹੋਇਆ ਸਿਰ ਤੇ ਪੱਟੀਆਂ ਬੰਨ੍ਹੀਆਂ। ਮਸ਼ੀਨ ਦੀ ਆਵਾਜ਼ ਨਾਲ ਧੜਕਦੇ ਦਿਲ ਦੇ ਨਾਲ ਬੈੱਡ ਤੇ ਲੇਟਿਆ ਹੋਇਆ ਵਿਜੇ ਸੀ। ਰਣਜੀਤ ਵਿਜੇ ਦੇ ਉੱਪਰ ਸਿਰ ਰੱਖ ਕੇ ਰੋਣ ਲੱਗ ਪਈ ਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਨ ਲੱਗੀ ਕਿ ਜੀ ਤੁਸੀਂ ਸੁਣਦੇ ਹੋ?
ਅਸਲ ਵਿੱਚ ਜਦੋਂ ਜੱਗਾ ਤੇ ਰਣਜੀਤ ਪਹਾੜਾਂ ਵੱਲ ਚਲੇ ਗਏ ਸੀ ਤਾਂ ਵਿਜੇ ਕਮਰੇ ਵਿੱਚ ਬੋਰ ਹੋ ਰਿਹਾ ਸੀ, ਇਸ ਲਈ ਉਹ ਵੀ ਉਹਨਾਂ ਦੇ ਪਿੱਛੇ ਹੀ ਚਲਾ ਗਿਆ। ਵਿਜੇ ਨੇ ਰਣਜੀਤ ਦੇ ਮੂੰਹੋਂ ਪਿੱਛੇ ਖੜ੍ਹ ਕੇ ਸੁਣ ਲਿਆ ਸੀ, ਉਹ ਮੇਰੇ ਤੋਂ ਨਫ਼ਰਤ ਕਰਦੀ ਆ, ਤੇ ਉਹਦਾ ਦਿਲ ਟੁੱਟ ਗਿਆ। ਉਹਨੂੰ ਆਪਣੀ ਕੋਈ ਹੋਸ਼ ਨਹੀਂ ਸੀ ਤੇ ਉਹ ਮਦਹੋਸ਼ ਜਿਹਾ ਹੋ ਕੇ ਸੜਕ ਤੇ ਜਾ ਰਿਹਾ ਸੀ। ਅਚਾਨਕ ਕਿਸੇ ਗੱਡੀ ਨੇ ਉਹਨੂੰ ਆ ਕੇ ਟੱਕਰ ਮਾਰ ਦਿੱਤੀ। ਲੋਕਾਂ ਨੇ ਇਹਨੂੰ ਚੁੱਕਿਆ ਤੇ ਹਸਪਤਾਲ ਪਹੁੰਚਾ ਦਿੱਤਾ। ਉਹਦੇ ਫੋਨ ਵਿੱਚ ਰਣਜੀਤ ਦਾ ਨੰਬਰ ਸੀ। ਹਸਪਤਾਲ ਵਾਲਿਆਂ ਨੇ ਉਹਨੂੰ ਫੋਨ ਕਰਕੇ ਆਉਣ ਲਈ ਕਿਹਾ। ਰਣਜੀਤ ਕਾਫੀ ਦੇਰ ਵਿਜੇ ਦਾ ਹੱਥ ਫੜ ਕੇ ਰੋਂਦੀ ਰਹੀ ਤੇ ਜੱਗੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹ ਤਾਂ ਰੋਈ ਜਾਂਦੀ ਸੀ। ਉਹਨੂੰ ਯਕੀਨ ਨਹੀਂ ਹੁੰਦਾ ਸੀ ਕਿ ਵਿਜੇ ਉਹਦੇ ਤੋਂ ਏਦਾਂ ਦੂਰ ਹੋ ਜਾਊਗਾ। ਰਣਜੀਤ ਬਹੁਤ ਡਰੀ ਹੋਈ ਕਹਿ ਰਹੀ ਸੀ ਕਿ ਜੱਗੇ, ਵਿਜੇ ਨੂੰ ਕੁਝ ਨਹੀਂ ਹੋਊਗਾ। ਜੱਗਾ ਆਪ ਵੀ ਪਰੇਸ਼ਾਨ ਸੀ ਤੇ ਉਹਨੇ ਦਿਲਾਸਾ ਦਿੱਤਾ ਕਿ ਨਹੀਂ, ਵਿਜੇ ਨੂੰ ਕੁਝ ਨਹੀਂ ਹੋਊਗਾ। ਕੁਝ ਘੰਟਿਆਂ ਬਾਅਦ ਵਿਜੇ ਦੀ ਹਾਲਤ ਠੀਕ ਹੋ ਗਈ, ਪਰ ਉਹਨੂੰ ਹੋਸ਼ ਹਜੇ ਤੱਕ ਵੀ ਨਹੀਂ ਸੀ ਆਇਆ। ਪਰ ਉਸ ਦੇ ਸਿਰ ਤੇ ਸੱਟ ਲੱਗਣ ਕਰਕੇ ਵਿਜੇ ਕੋਮਾ ਵਿੱਚ ਵੀ ਜਾ ਸਕਦਾ ਸੀ। ਰਣਜੀਤ ਨੇ ਜੱਗੇ ਨੂੰ ਫੜ ਕੇ ਰੋਣਾ ਸ਼ੁਰੂ ਕਰ ਦਿੱਤਾ ਕਿ ਉੱਠ ਜਾਓ, ਮੈਂ ਤੁਹਾਡੀ ਰਣਜੀਤ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦੀ ਹਾਂ। ਤੁਸੀਂ ਚਾਹੁੰਦੇ ਸੀ ਨਾ ਕਿ ਮੈਂ ਤੁਹਾਡੇ ਕੋਲ ਆਵਾਂ, ਪਹਿਲਾਂ ਦੀ ਤਰ੍ਹਾਂ ਹਾਸਾਂ ਤੇ ਮੁਸਕਰਾਵਾਂ। ਜੱਗਾ ਉਹਨਾਂ ਦੋਹਾਂ ਨੂੰ ਦੇਖ ਰਿਹਾ ਸੀ ਤੇ ਫਿਰ ਕੁਝ ਕੁ ਮਿੰਟਾਂ ਲਈ ਉਹਨਾਂ ਦੋਵਾਂ ਨੂੰ ਇਕੱਲੇ ਛੱਡ ਦਿੱਤਾ। ਵਿਜੇ ਨੇ ਆਪਣਾ ਹੱਥ ਜੋੜ ਕੇ ਉਹਦੇ ਤੋਂ ਮਾਫ਼ੀ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਰਣਜੀਤ ਨੇ ਉਹਦੇ ਹੱਥ ਆਪਣੇ ਹੱਥ ਵਿੱਚ ਫੜ ਲਏ ਤੇ ਕਹਿੰਦੀ ਕਿ ਏਦਾਂ ਨਾ ਕਰੋ, ਤੁਸੀਂ ਜੋ ਵੀ ਕੀਤਾ ਅਣਜਾਣੇ ਵਿੱਚ ਕੀਤਾ। ਇਹ ਅਹਿਸਾਸ ਮੈਨੂੰ ਜੱਗੇ ਨੇ ਕਰਵਾ ਦਿੱਤਾ। ਉਸ ਰਾਤ ਤੁਹਾਨੂੰ ਪਤਾ ਨਹੀਂ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ। ਜੇ ਤੁਹਾਨੂੰ ਪਤਾ ਹੁੰਦਾ ਤਾਂ ਕਦੀ ਵੀ ਇਹ ਕੰਮ ਨਾ ਕਰਦੇ। ਕੁਝ ਦੇਰ ਬਾਅਦ ਜੱਗਾ ਡਾਕਟਰ ਨੂੰ ਲੈ ਕੇ ਆਇਆ ਤੇ ਡਾਕਟਰ ਨੇ ਵਿਜੇ ਦੀ ਕੰਡੀਸ਼ਨ ਦੱਸੀ ਤੇ ਇੱਕ ਸਰਜਰੀ ਕਰਨ ਤੋਂ ਬਾਅਦ ਵਿਜੇ ਠੀਕ ਹੋਣ ਲੱਗ ਪਿਆ ਸੀ। ਅਸਲ ਵਿੱਚ ਉਹਦੀ ਦਵਾਈ ਡਾਕਟਰ ਕੋਲ ਨਹੀਂ ਸੀ, ਰਣਜੀਤ ਕੋਲ ਸੀ। ਰਣਜੀਤ ਦਾ ਪਿਆਰ। ਰਣਜੀਤ ਇੱਕ ਵਾਰ ਫਿਰ ਆਪਣੇ ਘਰ ਵਾਲੇ ਦਾ ਧਿਆਨ ਰੱਖਣ ਲੱਗ ਪਈ ਸੀ ਤੇ ਕੁਝ ਦਿਨਾਂ ਬਾਅਦ ਹੀ ਵਿਜੇ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਤੇ ਦੋਵੇਂ ਘਰ ਜਾਣ ਲਈ ਆਪਣੀ ਟ੍ਰੇਨ ਦਾ ਇੰਤਜ਼ਾਰ ਕਰਨ ਲੱਗ ਪਏ। ਜੱਗਾ ਵੀ ਉਹਨਾਂ ਦੇ ਨਾਲ ਹੀ ਸੀ ਤੇ ਉਹਨੇ ਵੀ ਹੁਣ ਵਾਪਸ ਆਪਣੇ ਘਰ ਜਾਣਾ ਸੀ, ਪਰ ਉਹਦੀ ਟ੍ਰੇਨ ਅਲੱਗ ਸੀ ਜਿਹੜੀ ਉਹਨਾਂ ਤੋਂ ਬਾਅਦ ਆਉਣੀ ਸੀ। 2 ਸਾਲ ਬਾਅਦ ਰਣਜੀਤ ਹਸਪਤਾਲ ਦੇ ਅੰਦਰ ਤੜਫ ਰਹੀ ਸੀ ਤੇ ਵਿਜੇ ਬਾਹਰ ਘੁੰਮ ਰਿਹਾ ਸੀ। ਡਲਹੌਜ਼ੀ ਤੋਂ ਵਾਪਸ ਆਉਣ ਤੋਂ ਬਾਅਦ ਵਿਜੇ ਨੇ ਰਣਜੀਤ ਦਾ ਇੱਕ ਚੰਗੇ ਡਾਕਟਰ ਤੋਂ ਇਲਾਜ ਕਰਵਾਇਆ ਤੇ ਰਣਜੀਤ ਫਿਰ ਪ੍ਰੈਗਨੈਂਟ ਹੋ ਗਈ। ਇਸ ਵਾਰ ਰਣਜੀਤ ਨੇ ਉਹਦਾ ਬਹੁਤ ਧਿਆਨ ਰੱਖਿਆ ਤੇ ਡਾਕਟਰ ਨੇ ਵੀ ਇੱਕ ਪਿਆਰੀ ਜਿਹੀ ਬੱਚੀ ਲਿਆ ਕੇ ਵਿਜੇ ਦੀ ਗੋਦ ਵਿੱਚ ਫੜਾ ਦਿੱਤੀ। ਵਿਜੇ ਪਾਪਾ ਬਣ ਕੇ ਬਹੁਤ ਖੁਸ਼ ਸੀ ਤੇ ਨਾਲ ਹੀ ਉਹਨੂੰ ਇਹ ਖੁਸ਼ੀ ਸੀ ਕਿ ਰਣਜੀਤ ਦੀ ਖੁਆਇਸ਼ ਪੂਰੀ ਹੋ ਗਈ। ਵਿਜੇ ਨੇ ਆਪਣਾ ਘਰ ਵੀ ਛੱਡ ਦਿੱਤਾ ਸੀ ਕਿਉਂਕਿ ਉਹਦੀ ਮਾਂ ਉਹਦਾ ਦੂਜਾ ਵਿਆਹ ਕਰਾਉਣ ਤੇ ਅੜੀ ਹੋਈ ਸੀ, ਕਿਉਂਕਿ ਉਹਨੂੰ ਪੋਤਾ ਚਾਹੀਦਾ ਸੀ। ਇੱਕ ਪਿਆਰੀ ਜਿਹੀ ਧੀ ਦੇ ਆਉਣ ਨਾਲ ਉਹਨਾਂ ਦੋਹਾਂ ਦੀ ਅਧੂਰੀ ਕਮੀ ਪੂਰੀ ਹੋ ਗਈ। ਉਹ ਦੋਵੇਂ ਬਹੁਤ ਖੁਸ਼ ਸੀ।
ਵਿਜੇ ਨੇ ਉਹਦਾ ਮੱਥਾ ਚੁੰਮਿਆ ਤੇ ਪਿਆਰ ਨਾਲ ਉਹਨੂੰ ਗਲੇ ਲਾਇਆ। ਰਣਜੀਤ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਨਾ ਹੀ ਹੁਣ 10 ਵਜੇ ਵਾਲਾ ਪੱਕਾ ਨਿਯਮ ਸੀ ਤੇ ਨਾ ਹੀ ਉਹਦੀ ਸੱਸ ਦੀਆਂ ਕਰਤੂਤਾਂ ਵਾਲਾ ਕੋਈ ਨਿਯਮ ਸੀ। ਬਸ ਉਹਨਾਂ ਦੋਹਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।